ਹੂੰ।
ਫਿਰ ਮੰਨ ਲਓ ਹਫ਼ਤੇ ਕੁ ਬਾਅਦ ਸਾਡਾ ਨਾ ਆਸਾ ਦੀ ਵਾਰ ਦਾ ਜਿਹੜਾ ਟਾਈਮ ਆ ਉਹ ਕੱਟਿਆ ਗਿਆ, ਸਾਡੀ ਡਿਊਟੀ ਕੱਟ ਦਿੱਤੀ ਗਈ।
ਅੱਛਾ।
ਤੇ ਮੰਨ ਲਓ ਸਾਨੂੰ 2 ਕੁ ਹਫ਼ਤੇ ਟਾਈਮ ਹੀ ਨਹੀਂ ਮਿਲਿਆ ਤੇ ਫਿਰ ਅਸੀਂ ਆਫਿਸ 'ਚ ਜਾ ਕੇ, ਦਫ਼ਤਰ ਦੇ ਅੰਦਰ ਜਾ ਕੇ ਪੁੱਛਿਆ ਵੀ ਮੈਨੇਜਰ ਸਾਹਿਬ, ਸਾਡਾ ਆਸਾ ਦੀ ਵਾਰ ਦਾ ਮੰਨ ਲਓ 2 ਹਫ਼ਤੇ ਹੋ ਗਏ ਆ, 15 ਦਿਨ 18 ਦਿਨ ਹੋ ਗਏ ਤੇ ਸਾਡਾ ਟਾਈਮ ਹੀ ਨਹੀਂ ਆਉਂਦਾ ਜੀ।
ਹੂੰ।
ਤੇ ਉਹ ਕਹਿੰਦੇ ਜੀ ਇਹ ਸਾਨੂੰ ਨਾ ਸੰਗਤ ਨੇ ਕਹਿ ਦਿੱਤਾ ਸੀ ਕਿ ਜਿਹੜੇ ਜਥਾ ਆਇਆ ਇਹ ਇਕੱਲਾ ਰਾਗ ਹੀ ਗਾਉਂਦਾ ਹੈ, ਰਾਗਾਂ ਮੁਤਾਬਕ ਹੀ ਕੀਰਤਨ ਕਰਦਾ, ਤੇ ਸਾਨੂੰ ਇਹ ਠੀਕ ਨਹੀਂ ਲੱਗਦਾ ਤੇ ਸਾਨੂੰ ਇਹ ਨਹੀਂ ਸੁਣਨਾ, ਤੁਸੀਂ ਹੋਰ ਜਿੱਥੇ ਬਦਲੋ ਜਿਹੜੇ ਰੀਤਾਂ ਮੁਤਾਬਕ ਜਾਂ ਜਿਹੜੇ ਮੰਨ ਲਓ ਧੁਨੀਆਂ ਤੇ ਕੀਰਤਨ ਕਰਦੇ ਆ
ਅੱਛਾ।
ਸਿੱਧਾ
ਤੇ ਜਿਹੜੇ ਸਿੱਧਾ, ਕਿਉਂਕਿ ਅਸੀਂ ਤਾਂ ਫਿਰ ਜਿਵੇਂ ਸਿੱਖੇ ਸੀ ਉਵੇਂ ਕਰਨਾ ਆ।
ਹੂੰ।
ਉਹ ਕਹਿੰਦੇ ਜੀ ਨਹੀਂ, ਇਹਨਾਂ ਦੀ ਸਮਝ ਬਹੁਤ ਘੱਟ ਲੱਗਦੀ ਹੈ।
ਇੱਥੋਂ ਤੱਕ ਵੀ ਇਹਨਾਂ ਨੂੰ ਪ੍ਰਭਾਵਿਤ ਕੀਤਾ ਉਹਨਾਂ ਬੰਦਿਆਂ ਨੇ ਜਿਹੜੇ ਇਹਨਾਂ ਦੇ ਨਾਲ ਪਹਿਲਾਂ ਸਾਈਡ ਤੇ ਕੀਰਤਨ ਕਰਦੇ ਰਹੇ, ਜਾਂ ਮਤਲਬ ਜਿਹੜੇ ਇਹਨਾਂ ਦੇ ਸੰਪਰਕ 'ਚ ਰਾਗੀ ਸਿੰਘ ਸੀ, ਉਹ ਕਹਿੰਦੇ ਤੂੰ ਬੱਚੇ ਨਹੀਂ ਪਾਲਣੇ ਆਪਦੇ ਤੇ ਤੇਰਾ ਘਰ ਕਿਵੇਂ ਚੱਲੂਗਾ।
ਹੂੰ।
ਪਰ ਮਤਲਬ ਇਹ ਇਸ ਗੱਲ ਦੀ ਦਾਤ ਦੇਣੀ ਬਣਦੀ ਹੈ ਕਿ ਇਹਨਾਂ ਨੇ ਕਿਸੇ ਦੀ ਪਰਵਾਹ ਨਹੀਂ ਕੀਤੀ ਤੇ ਅੱਜ ਬਿਲਕੁਲ ਨਿਰਧਾਰਤ ਰਾਗਾਂ ਦੇ ਵਿੱਚ ਬਿਲਕੁਲ ਤੰਤੀ ਸਾਜ਼ਾਂ ਤੇ ਤਾਊਸ ਦੇ ਉੱਤੇ, ਚਲੋ ਆਪ ਤਾਂ ਕਰ ਹੀ ਰਹੇ ਆ, ਨਾਲ ਬੱਚਿਆਂ ਨੂੰ ਵੀ ਸਿੱਖਿਆ ਦੇ ਰਹੇ ਆ ਸਾਡੇ ਪਿੰਡ 'ਚ।
ਹੂੰ।
ਰਾਗੀ ਕਹਿੰਦੇ ਹੈ ਜੀ ਸਾਡੀ ਕਿਰਤ ਹੈ ਜੀ, ਅਸੀਂ ਤਾਂ ਜੀ ਘਰ ਵੀ ਚਲਾਉਣਾ, ਬੱਚੇ ਵੀ ਪਾਲਣੇ ਆ ਜੀ।
ਹਾਂ।
ਉਹਨਾਂ ਵਾਸਤੇ ਬੜਾ ਵੱਡਾ ਐਗਜ਼ੈਂਪਲ ਹੈ ਕਿ ਇਹਨਾਂ ਦੇ ਬੱਚੇ ਨਹੀਂ ਸੀਗੇ, ਕਿ ਇਹਨਾਂ ਨੇ ਘਰ ਨਹੀਂ ਸੀ ਚਲਾਉਣਾ, ਕਿ ਇਹਨਾਂ ਮਤਲਬ ਸਾਰੀਆਂ ਚੀਜ਼ਾਂ ਇਹਨਾਂ ਨੂੰ ਵੀ ਤਾਂ ਫੇਸ ਕੀਤੀਆਂ ਨਾ ਇਹਨਾਂ ਨੇ ਵੀ, ਪਰ ਗੁਰੂ ਦੇ ਨਾਲ ਵੀ ਤਾਂ ਸਾਡਾ ਕੋਈ ਕੀਤਾ ਹੋਇਆ ਵਾਅਦਾ ਹੈ ਨਾ।
ਹੂੰ। ਬਿਲਕੁਲ, ਬਿਲਕੁਲ, ਬਿਲਕੁਲ। ਹਾਂ, ਸਭ ਤੋਂ ਵੱਡੀ ਗੱਲ ਤਾਂ ਦੇਖੋ ਉਹੀ ਹੁੰਦੀ ਹੈ ਨਾ।
ਕੀਰਤਨਕਾਰ ਵੀਰ ਹੈ ਜਿਨ੍ਹਾਂ ਨੂੰ ਪਰਿਵਾਰ ਦਾ ਫਿਕਰ ਹੈ ਜਾਂ ਬੱਚਿਆਂ ਦਾ ਫਿਕਰ ਹੈ, ਉਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਆਪਾਂ ਆਪਣਾ ਜਨਮ ਇੱਕ ਵਾਰੀ ਮਿਲਿਆ, ਆਪਾਂ ਇਕੱਲੇ ਬੱਚਿਆਂ ਵਾਸਤੇ ਨਹੀਂ ਜਿਉਂਦੇ, ਸਾਨੂੰ ਗੁਰੂ ਵਾਸਤੇ ਜਿਉਣਾ।
ਹੂੰ। ਬਿਲਕੁਲ।
ਬੱਚੇ ਤੇ ਪਰਿਪੂਰਨ ਪ੍ਰਮਾਤਮਾ ਨੇ ਪਾਲ ਹੀ ਦੇਣੇ, ਯਤੀਮਾਂ ਦੇ ਵੀ ਪਲ ਜਾਂਦੇ ਹੁੰਦੇ ਆ। ਬਾਕੀ ਜਿੰਨਾ ਟਾਈਮ ਸਾਨੂੰ ਹੁਣ ਕੀਰਤਨ ਕਰਦਿਆਂ ਨੂੰ ਹੋ ਗਿਆ, ਜਿੰਨਾ ਕੁ ਗੁਰੂ ਪਾਤਸ਼ਾਹ ਨੇ ਹੁਣ ਤੱਕ ਝੋਲੀ ਦਾਤ ਪਾਈ ਹੈ। ਮੈਂ ਇੱਕ ਹੋਰ ਮੇਰੇ ਅੰਦਰ ਦੀ ਗੱਲ ਦੱਸਦਾ, ਜਦੋਂ ਮੈਂ ਗੁਰੂ ਪਾਤਸ਼ਾਹ ਦੇ ਕੋਲੇ ਅਰਦਾਸ ਕਰਦਾ ਨਾ, ਜਦੋਂ ਵੀ ਜਾਂਦਾ ਤੇ ਜਦੋਂ ਮੈਂ ਪਾਤਸ਼ਾਹ ਨੂੰ ਬੇਨਤੀ ਕਰਦਾ, ਰੱਬ ਜੀ ਵੀ ਦਰੋਂ ਘਰੋਂ ਗੁਰੂ ਸਿੱਖੀ ਜੀਵਨ ਨਾਮਦਾਨ ਦੀ ਦਾਤ ਦਿਓ, ਨਾਲ ਮੇਰਾ ਸ਼ਬਦ ਹੁੰਦਾ ਕਿ ਪਾਤਸ਼ਾਹ ਕੀਰਤਨ ਦੀ ਦਾਤ ਝੋਲੀ ਪਾਓ।
ਹੂੰ।
ਇਹ ਹੁਣ ਇਹ ਕਹੀ ਜਾਣਗੇ ਜਾਂ ਇਹ ਕਹਿਣਗੇ ਸਾਨੂੰ ਨਹੀਂ ਆਉਂਦਾ ਜਾਂ ਲੋਕ ਨਹੀਂ ਪਸੰਦ ਕਰਨਗੇ, ਮੇਰੇ ਕੋਲ ਇੱਕ ਵੀ ਐਸੀ ਸੰਗਤ ਨਹੀਂ ਜਦੋਂ ਦਾ ਮੈਂ ਕੀਰਤਨ ਦੁਬਾਰੇ ਆਰੰਭ ਕੀਤਾ ਵੀ ਉਹ ਕਹਿਣ ਕਿ ਇਹ ਕੀਰਤਨ ਸਾਨੂੰ ਪਸੰਦ ਨਹੀਂ ਲੱਗਿਆ ਜਾਂ ਇਹ ਕੀਰਤਨ 'ਚ ਸਾਡਾ ਮਨ ਨਹੀਂ ਲੱਗਿਆ।
ਹੂੰ।
ਅਸਲ ਦੇ ਵਿੱਚ ਜਦੋਂ ਆਮ ਸੰਗਤ ਨੂੰ ਪਤਾ ਲੱਗਦਾ ਹੈ ਨਾ ਕਿ ਇਹ ਗੁਰੂ ਕੇ ਦਿੱਤੇ ਸਾਜ਼ ਹੈ, ਗੁਰੂ ਕਾ ਦਿੱਤਾ ਰਾਗ ਹੈ, ਸੰਗਤ ਕਦੇ ਵੀ ਇਹ ਨਹੀਂ ਕਹਿੰਦੀ ਕਿ ਅਸੀਂ ਨਹੀਂ ਸੁਣਾਂਗੇ।
ਹੂੰ। ਬਿਲਕੁਲ।
ਇਹ ਜਿਹੜਾ ਹਊਆ ਵੀ ਪਾਇਆ ਗਿਆ ਹੈ ਨਾ, ਇਹ ਹਊਆ ਕਿ ਸੰਗਤ ਨਹੀਂ ਸੁਣਦੀ ਜੀ, ਸੰਗਤ ਨਹੀਂ ਸੁਣਦੀ, ਇਹ ਵੀ ਉਹਨਾਂ ਰਾਗੀ ਵੀਰਾਂ ਨੇ ਤਿਆਰ ਕੀਤਾ ਜੋ ਫਿਲਮੀ ਧੁਨਾਂ ਤੇ ਗਾਉਂਦੇ ਆ।
ਹੂੰ। ਹਾਂ।
ਸਾਰਿਆਂ ਨੂੰ ਬੇਨਤੀ ਹੈ ਸਾਡੇ ਰਾਗੀ ਵੀਰਾਂ ਨੂੰ, ਜਿਨ੍ਹਾਂ ਨੇ ਘਰ ਭਰ ਲਏ ਹੈ, ਸੰਗਤ ਨੂੰ ਫਿਲਮੀ ਧੁਨਾਂ ਸੁਣਾ ਸੁਣਾ ਕੇ ਹੁਣ ਤੁਸੀਂ ਬਹੁਤ ਧਨ ਇਕੱਠਾ ਕਰ ਲਿਆ ਭਾਈ, ਹੁਣ ਥੋੜਾ।
ਸਾਰਿਆਂ ਤੋਂ ਵੱਡਾ ਜਿਹੜਾ ਸਾਨੂੰ ਵਿਸ਼ਵਾਸ ਆ ਜਾਣਾ ਚਾਹੀਦਾ ਵੀ ਜਦੋਂ ਗੁਰੂ ਪਾਤਸ਼ਾਹ ਦੇ ਅੰਦਰ ਰਾਗ ਦਾ ਨਾਮ ਦਿੱਤਾ ਗਿਆ, ਉਹਦਾ ਹੋਰ ਕੀ ਮਤਲਬ ਹੈ। ਚਲੋ ਐਂ ਸਮਝਾ ਦੇਣੇ ਰਾਗੀ ਸਿੰਘ।
ਆਪਾਂ ਹੁਣ ਅਗਲੇ ਮਸਲੇ ਤੇ ਚੱਲਦੇ ਹਾਂ। ਜਿਹੜੇ ਨਾਲ ਵੀਰ ਬੈਠੇ ਆ ਸੁਖਵਿੰਦਰ ਸਿੰਘ ਜੀ, ਇਹ ਕੀਰਤਨ ਵੀ ਕਰਦੇ ਆ। ਸਭ ਤੋਂ ਵੱਡੀ ਗੱਲ ਜਿਹੜੀ ਅਸੀਂ ਅੱਜ ਵਿਸ਼ਾ ਚੱਲ ਰਿਹਾ ਉਹਦੇ ਨਾਲ ਬੜਾ ਰਿਲੇਟਡ ਹੈ ਇਹਨਾਂ ਦਾ ਜਿਹੜਾ ਗੱਲਬਾਤ ਕਰਨੀ ਇਹਨਾਂ ਨੇ, ਕਿ ਜਿਹੜਾ ਗੁਰਬਾਣੀ ਕੀਰਤਨ ਆ ਉਹ ਗੁਰੂ ਸਾਹਿਬ ਨੇ ਰਾਗਾਂ ਦੇ ਵਿੱਚ ਜਿਹੜੀ ਹੈ ਬੰਦ ਕੀਤੀ ਆ। ਗੁਰਬਾਣੀ ਦੇ ਸ਼ਬਦ ਸਾਰੇ ਨੇ, ਉਹ ਰਾਗਾਂ ਦੀ ਬੜੀ ਅਹਿਮੀਅਤ ਦੱਸੀ ਗਈ ਹੈ ਗੁਰਬਾਣੀ ਦੇ ਵਿੱਚ। ਈਵਨ ਗੁਰੂ ਸਾਹਿਬਾਂ ਨੇ ਆਪਣੇ ਮਹੱਲਾ ਲਿਖਣ ਤੋਂ ਪਹਿਲਾਂ ਪਹਿਲਾਂ ਮਤਲਬ ਰਾਗ ਦਾ ਨਾਂ ਜਿਹੜਾ ਉਹ ਜ਼ਰੂਰ ਦੱਸਿਆ, ਬਿਲਾਵਲ ਮਹੱਲਾ ਪੰਜਵਾਂ, ਮਤਲਬ ਰਾਗ ਪਹਿਲਾਂ ਆਉਂਦਾ ਗੁਰੂ ਸਾਹਿਬ ਤੋਂ ਵੀ। ਸੋ ਇੰਨੀ ਅਹਿਮੀਅਤ ਸੀ ਰਾਗ ਦੀ, ਜੋ ਹੌਲੀ ਹੌਲੀ ਕਰਕੇ ਉਹ ਸਾਰੀ ਜਿਹੜੀ ਆ ਖਤਮ ਹੋ ਚੁੱਕੀ ਆ। ਹੁਣ ਤਾਂ ਗਾਣਿਆਂ ਦੀਆਂ ਧੁਨਾਂ ਦੇ ਉੱਤੇ ਵੀ ਕੀਰਤਨ ਜਿਹੜਾ ਸ਼ੁਰੂ ਹੋ ਗਿਆ। ਬੜੀ ਇੱਕ ਕਹਿ ਲਈਏ ਬੜੀ ਨਿਰਾਸ਼ਤਾ ਵਾਲੀ ਗੱਲ ਵੀ ਹੈ, ਜਾਂ ਕਹਿ ਦਈਏ ਸਾਡੀ ਤਰਾਸਦੀ ਵੀ ਹੈ ਕਿ ਜਿਹੜੇ ਰਾਗੀ ਨੇ, ਕੀਰਤਨੀ ਨੇ, ਉਹੀ ਮਤਲਬ ਇਸ ਚੀਜ਼ ਦਾ ਵਿਰੋਧ ਕਰਦੇ ਨਜ਼ਰ ਆਉਂਦੇ ਆ ਕਿ ਰਾਗਾਂ ਦਾ, ਕਿ ਇਹ ਕੋਈ ਜ਼ਰੂਰੀ ਨਹੀਂ ਹੁੰਦਾ, ਰਾਗਾਂ ਨਾਲ ਜਿਹੜੇ ਆ ਬੋਰ ਹੋ ਜਾਂਦੇ ਆ, ਜਾਂ ਸੰਗਤ ਸੁਣਨਾ ਪਸੰਦ ਨਹੀਂ ਕਰਦੀ, ਜਾਂ ਅਸੀਂ ਜਿਵੇਂ ਮਰਜ਼ੀ ਗਾ ਸਕਦੇ ਹਾਂ। ਤਰ੍ਹਾਂ ਤਰ੍ਹਾਂ ਦੇ ਮਤਲਬ ਜਿਹੜੇ ਆ ਉਹ ਰਾਗੀਆਂ ਵੱਲੋਂ ਸਵਾਲ ਵੀ ਆ ਰਿਹਾ। ਮੇਰੇ ਨਾਲ ਜਿਹੜੇ ਇੱਧਰਲੇ ਪਾਸੇ ਵੀਰ ਬੈਠੇ ਆ ਸੁਖਵਿੰਦਰ ਸਿੰਘ, ਇਹ ਪਹਿਲਾਂ ਜਿਹੜੀਆਂ ਰੀਤਾਂ ਦੇ ਵਿੱਚ ਹਾਰਮੋਨੀਅਮ ਦੇ ਨਾਲ ਜਿਹੜਾ ਕੀਰਤਨ ਕਰਦੇ ਹੁੰਦੇ ਸੀ, ਪਰ ਜਦੋਂ ਤੋਂ ਇਹਨਾਂ ਨੂੰ ਪਤਾ ਲੱਗਾ ਕਿ ਜਿਹੜਾ ਅਸਲ ਕੀਰਤਨ ਉਹ ਰਾਗਾਂ ਦੇ ਵਿੱਚ ਆ ਜਾਂ ਤਾਂਤੀ ਸਾਜ਼ਾਂ ਦੇ ਨਾਲ ਹੀ ਜਿਹੜਾ ਉਹ ਪ੍ਰਵਾਨ ਕੀਤਾ ਗੁਰੂ ਨੇ, ਤਾਂ ਇਹਨਾਂ ਨੇ ਉਸ ਟਾਈਮ ਉਸ ਚੀਜ਼ ਨੂੰ ਬਦਲ ਕੇ ਹੁਣ ਇਹਨਾਂ ਨੇ ਮਤਲਬ ਜਿਹੜਾ ਸ਼ੁਰੂ ਕੀਤਾ ਤਾਂਤੀ ਰਾਗਾਂ ਦੇ, ਤਾਂਤੀ ਸਾਜ਼ਾਂ ਦੇ ਨਾਲ ਜਿਹੜਾ ਰਾਗਾਂ ਦੇ ਵਿੱਚ ਕੀਰਤਨ ਕਰਦੇ ਨੇ ਤੇ ਨਾਲ ਦੀ ਨਾਲ ਸਿੱਖ ਵੀ ਰਹੇ ਨੇ। ਸੋ ਅਸੀਂ ਇਹਨਾਂ ਤੋਂ ਜਾਣਾਂਗੇ ਕਿ ਕਿਵੇਂ ਬਦਲਾਅ ਆਇਆ ਇਹਨਾਂ ਦੇ ਜੀਵਨ ਦੇ ਵਿੱਚ, ਕਿਵੇਂ ਇਹਨਾਂ ਨੇ ਫੈਸਲਾ ਲਿਆ, ਕਿਉਂਕਿ ਬੜੀ ਮਿਸਾਲ ਵੀ ਨੇ ਇਹ ਉਹਨਾਂ ਲੋਕਾਂ ਵਾਸਤੇ ਜਿਹੜੇ ਹਾਰਮੋਨੀਅਮ ਨੂੰ ਛੱਡਣਾ ਨਹੀਂ ਚਾਹੁੰਦੇ ਜਾਂ ਉਸੇ ਨੂੰ ਜਾਇਜ਼ ਠਹਿਰਾਉਣਾ ਚਾਹੁੰਦੇ ਜੋ ਅਸੀਂ ਹੁਣ ਤੱਕ ਕੀਤਾ ਮਤਲਬ ਉਹੀ ਸਹੀ ਹੈ। ਜੀ ਕਹਿੰਦੇ ਨੇ ਵੀ ਜਦੋਂ ਜਾਗੋ ਉਦੋਂ ਸਵੇਰਾ, ਜਦੋਂ ਉਹ ਚੀਜ਼ ਦੀ ਸਮਝ ਆ ਗਈ ਹੈ ਤਾਂ ਉਦੋਂ ਛੱਡ ਦੇਣਾ ਚਾਹੀਦਾ। ਤਾਂ ਮੈਂ ਬੇਨਤੀ ਕਰੂੰਗਾ ਵੀ ਜੀ ਤੁਸੀਂ ਇਹਦੇ ਉੱਤੇ ਚਾਨਣਾ ਪਾਓ ਕਿ ਕਿਵੇਂ ਮਤਲਬ ਤੁਸੀਂ ਇਹਨੂੰ ਬਦਲਾਅ ਕੀਤਾ, ਕਿ ਤੁਹਾਡੇ ਮਨ 'ਚ ਨਹੀਂ ਆਇਆ ਇੱਦਾਂ ਵੀ ਮੈਂ ਹੁਣ ਤੱਕ ਜਿਹੜਾ ਹਾਰਮੋਨੀਅਮ ਨਾਲ ਕੀਰਤਨ ਕਰਦਾ ਸੀ ਵੀ ਉਹੀ ਠੀਕ ਸੀ, ਵੀ ਜਾਂ ਤੁਹਾਨੂੰ ਇੰਨੀ ਮਿਹਨਤ ਕਰਨੀ ਪਊਗੀ ਹੁਣ, ਤੁਸੀਂ ਕਿਵੇਂ ਦੇਖਦੇ ਹੋ ਇਹਨੂੰ?
ਜਦੋਂ ਅਸੀਂ ਕੀਰਤਨ ਸਿੱਖਿਆ ਤੇ ਮੈਂ course Sikh missionary college Buddha Jor section 8 ਤੋਂ 10 ਦੇ ਅੰਦਰ ਕੀਤਾ ਸੀਗਾ।
ਹੂੰ।
ਤੇ ਉਦੋਂ ਸਾਨੂੰ ਮੰਨ ਲਓ ਉਸ ਕਾਲਜ ਦੇ ਜਿਹੜੇ ਸਿਲੇਬਸ ਆ ਉਹ ਰਾਗ ਹੀ ਹੁੰਦਾ, ਤੇ ਰਾਗ ਅਨੁਸਾਰ ਹੀ ਉਹ ਸਿਖਾਉਂਦੇ ਆ, ਤੇ ਅਸੀਂ ਉੱਥੇ ਸਿੱਖੇ।
ਅੱਛਾ।
ਤੇ ਚਲੋ ਪਾਤਸ਼ਾਹ ਨੇ ਮਿਹਨਤ ਕਰਵਾਈ ਤੇ ਅਸੀਂ ਸਿੱਖੇ। ਤੇ ਸਾਡਾ ਪਹਿਲਾ ਫੀਲਡ ਆਗਰਾ ਵਿਖੇ ਲੱਗਿਆ, ਯੂਪੀ ਦੇ ਅੰਦਰ।
ਜੀ। ਹੂੰ।
ਤੇ ਉੱਥੇ ਸਾਡੇ ਜਾਣ ਤੋਂ ਪਹਿਲਾਂ ਜਿਹੜੇ ਤਿੰਨ ਜਥੇ ਹੁੰਦੇ ਸੀਗੇ, ਤੇ ਇੱਕ ਸਾਡਾ ਜਿਵੇਂ ਫੀਲਡ ਲੱਗ ਗਿਆ ਤੇ ਅਸੀਂ ਉੱਥੇ ਮੰਨ ਲਓ ਕੀਰਤਨੀ ਇੱਕ ਹੋਰ ਜਥਾ ਪਹੁੰਚ ਗਿਆ ਸ਼੍ਰੋਮਣੀ ਕਮੇਟੀ ਵੱਲੋਂ।
ਹੂੰ।
ਤੇ ਜਦੋਂ ਉੱਥੇ ਅਸੀਂ ਪਹੁੰਚੇ ਤੇ ਸਾਡਾ ਜਿਹੜਾ ਕੀਰਤਨ ਦਾ ਟਾਈਮ ਹੁੰਦਾ ਸੀਗਾ, ਮਤਲਬ ਇੱਕ ਦੋ ਦਿਨ ਤਾਂ ਉਹਨਾਂ ਨੇ ਜਿਵੇਂ ਹਾਜ਼ਰੀ ਦਾ ਟਾਈਮ ਹੁੰਦਾ ਸੀ, ਜਿਵੇਂ ਉਹ ਤਿੰਨ ਜਥਿਆਂ ਤੋਂ ਬਾਅਦ ਚੌਥਾ ਜਥਾ ਸਾਡਾ ਨੰਬਰ ਆ ਜਾਂਦਾ ਸੀਗਾ।
ਹੂੰ।
ਫਿਰ ਮਤਲਬ ਹਫ਼ਤੇ ਕੁ ਬਾਅਦ ਸਾਡਾ ਨਾ ਆਸਾ ਦੀ ਵਾਰ ਦਾ ਜਿਹੜਾ ਟਾਈਮ ਆ ਉਹ ਕੱਟਿਆ ਗਿਆ, ਸਾਡੀ ਡਿਊਟੀ ਕੱਟ ਦਿੱਤੀ ਗਈ।
ਅੱਛਾ।
ਤੇ ਮੰਨ ਲਓ ਸਾਨੂੰ 2 ਕੁ ਹਫ਼ਤੇ ਟਾਈਮ ਹੀ ਨਹੀਂ ਮਿਲਿਆ। ਤੇ ਫਿਰ ਅਸੀਂ ਆਫਿਸ 'ਚ ਜਾ ਕੇ, ਦਫ਼ਤਰ ਦੇ ਅੰਦਰ ਜਾ ਕੇ ਪੁੱਛਿਆ ਵੀ ਮੈਨੇਜਰ ਸਾਹਿਬ, ਸਾਡਾ ਆਸਾ ਦੀ ਵਾਰ ਦਾ ਮੰਨ ਲਓ 2 ਹਫ਼ਤੇ ਹੋ ਗਏ ਆ, 15 ਦਿਨ 18 ਦਿਨ ਹੋ ਗਏ ਤੇ ਸਾਡਾ ਟਾਈਮ ਹੀ ਨਹੀਂ ਆਉਂਦਾ ਜੀ।
ਹੂੰ।
ਤੇ ਉਹ ਕਹਿੰਦੇ ਜੀ ਇਹ ਸਾਨੂੰ ਨਾ ਸੰਗਤ ਨੇ ਕਹਿ ਦਿੱਤਾ ਸੀ ਕਿ ਜਿਹੜੇ ਜਥਾ ਆਇਆ ਇਹ ਇਕੱਲਾ ਰਾਗ ਹੀ ਗਾਉਂਦਾ ਹੈ, ਰਾਗਾਂ ਮੁਤਾਬਕ ਹੀ ਕੀਰਤਨ ਕਰਦਾ, ਤੇ ਸਾਨੂੰ ਇਹ ਠੀਕ ਨਹੀਂ ਲੱਗਦਾ ਤੇ ਸਾਨੂੰ ਇਹ ਨਹੀਂ ਸੁਣਨਾ, ਤੁਸੀਂ ਹੋਰ ਜਿੱਥੇ ਬਦਲੋ ਜਿਹੜੇ ਰੀਤਾਂ ਮੁਤਾਬਕ ਜਾਂ ਜਿਹੜੇ ਮੰਨ ਲਓ ਧੁਨੀਆਂ ਤੇ ਕੀਰਤਨ ਕਰਦੇ ਆ,
ਅੱਛਾ। ਹੂੰ।
ਸਿੱਧਾ ਜੀ।
ਤੇ ਜਿਹੜੇ ਸਿੱਧਾ, ਕਿਉਂਕਿ ਅਸੀਂ ਤਾਂ ਫਿਰ ਜਿਵੇਂ ਸਿੱਖੇ ਸੀ ਉਵੇਂ ਕਰਨਾ ਆ। ਉਹ ਕਹਿੰਦੇ ਜੀ ਨਹੀਂ, ਇਹਨਾਂ ਦੀ ਸਮਝ ਬਹੁਤ ਘੱਟ ਲੱਗਦੀ ਹੈ।
ਹੂੰ। ਅੱਛਾ।
ਤੇ ਫਿਰ ਮੈਨੂੰ ਮੈਨੇਜਰ ਸਾਹਿਬ ਕਹਿਣ ਲੱਗੇ ਜੀ ਤੁਸੀਂ ਐਂ ਕਰੋ ਵੀ ਤੁਸੀਂ ਰੀਤਾਂ ਪੜ੍ਹ ਦਿਆ ਕਰੋ। ਮੈਂ ਕਿਹਾ ਜੀ ਅਸੀਂ ਰਾਗ ਸਿੱਖਿਆ ਤੇ ਅਸੀਂ ਤਾਂ ਰਾਗ ਹੀ ਪੜ੍ਹਾਂਗੇ, ਗੁਰੂ ਪਾਤਸ਼ਾਹ ਦੀ ਬਾਣੀ ਰਾਗਾਂ ਦੇ ਅੰਦਰ ਹੈ।
ਹੂੰ।
ਤੇ ਕਹਿੰਦੇ ਨਹੀਂ, ਫਿਰ ਕੀਰਤਨ ਸੰਗਤ ਨੇ ਨਹੀਂ ਸੁਣਨਾ, ਤੁਸੀਂ ਦੇਖ ਲਓ। ਫਿਰ ਕਹਿੰਦੇ ਜੀ ਜਦੋਂ ਕੀਰਤਨ ਸੰਗਤ ਪਸੰਦ ਹੀ ਨਹੀਂ ਕਰਦੀ ਫਿਰ ਅਸੀਂ ਤੁਹਾਨੂੰ ਟਾਈਮ ਕਿਵੇਂ ਦਈਏ।
ਅੱਛਾ।
ਫਿਰ ਅਸੀਂ ਆਖਿਆ ਵੀ ਸਾਡੀ ਇਹਨਾਂ ਨੇ ਰਿਪੋਰਟ ਬਣਾ ਕੇ ਭੇਜਣੀ ਆ, ਤੇ ਜੇ ਅਸੀਂ ਸੰਗਤ ਗੁੱਸੇ ਕਰਤੀ ਜਾਂ ਪ੍ਰਬੰਧਕ ਕਰ ਦਿੱਤੇ ਤੇ ਫਿਰ ਮੰਨ ਲਓ ਵੀ ਸਾਡੇ ਲਈ ਤਾਂ ਔਖਾ ਹੋ ਜਾਊਗਾ।
ਹੂੰ।
ਫਿਰ ਸਾਨੂੰ ਕਿਉਂਕਿ ਰੀਤਾਂ ਦਾ ਸਟਾਈਲ ਨਹੀਂ ਪਤਾ ਸੀ, ਨਾ ਅਸੀਂ ਕਦੇ ਗਾਣੇ ਸੁਣੇ ਸੀ, ਨਾ ਅਸੀਂ ਕਦੇ ਗਾਏ ਸੀ।
ਹੂੰ।
ਫਿਰ ਉਹਨਾਂ ਜਥਿਆਂ ਚੋਂ ਇੱਕ ਮਨਦੀਪ ਸਿੰਘ ਜੀ ਹਰਦਿਲ ਕੀਰਤਨਕਾਰ ਸੀਗੇ, ਹੈਡ ਰਾਗੀ, ਇੱਕ ਉਹਨਾਂ ਦਾ ਜਥਾ ਹੁੰਦਾ ਸੀ।
ਹੂੰ।
ਤੇ ਮੈਂ ਉਹਨਾਂ ਕੋਲੇ ਗਿਆ, ਮੈਂ ਕਿਹਾ ਜੀ ਮਨਦੀਪ ਸਿੰਘ ਜੀ ਗੱਲ ਆਹ ਹੋ ਗਈ ਹੈ ਵੀ ਐਂ ਕਰਕੇ ਸਾਨੂੰ ਤਾਂ ਕੀਰਤਨ ਦਾ ਟਾਈਮ ਨਹੀਂ ਦੇ ਰਹੇ, ਸਾਡੀ ਆਸਾ ਦੀ ਵਾਰ ਕਿੰਨੇ ਦਿਨ ਹੋ ਗਏ ਕੱਟ ਦਿੱਤੀ ਹੈ। ਤੇ ਉਹ ਕਹਿੰਦੇ ਵੀ ਤੁਸੀਂ, ਮੈਨੇਜਰ ਸਾਹਿਬ ਕਹਿੰਦੇ ਵੀ ਰੀਤਾਂ ਨੂੰ ਅਪਣਾ ਲਓ।
ਹੂੰ।
ਉਹ ਕਹਿੰਦੇ ਵੀ ਇਹ ਤੇ ਗੱਲ ਹੀ ਕੋਈ ਨਹੀਂ, ਇਹ ਤੇ ਭੁਪਿੰਦਰ ਸਿੰਘ ਜੀ ਸੌਖੀ ਆ ਗੱਲ।
ਹੂੰ।
ਉਹਨਾਂ ਨੇ ਫਿਰ ਮੰਨ ਲਓ ਵੀ 2-3 ਰੀਤਾਂ ਉਹਨਾਂ ਨੇ ਮੰਨ ਲਓ ਮੈਨੂੰ ਕੋਲੇ ਬਿਠਾ ਕੇ ਤੇ ਥੋੜਾ ਜਿਹਾ ਸਟਾਈਲ ਦੱਸ ਦਿੱਤਾ, ਤੇ ਉਹ ਮੈਨੂੰ ਠੀਕ ਲੱਗੀਆਂ। ਤੇ ਮੈਂ ਕਿਹਾ ਲਓ ਜੀ ਇਹ ਤਾਂ ਉਹਦੇ ਕੋਲੇ ਬੈਠੇ ਬੈਠੇ 3-4 ਸ਼ਬਦ ਮੈਂ ਉਹਦੇ ਮੁਤਾਬਕ ਜੋ ਉਹਨੇ ਸੁਣਾਏ ਤੇ ਮੈਂ ਉਹ ਗਾ ਦਿੱਤੇ। ਉਹ ਕਹਿੰਦੇ ਲਓ ਅੱਜ ਤੁਹਾਡੀ ਸ਼ਾਮ ਡਿਊਟੀ ਪੱਕੀ।
ਹੂੰ।
ਤੇ ਚਲੋ ਇਸ ਤਰੀਕੇ ਨਾਲ ਮੰਨ ਲਓ ਵੀ ਅਸੀਂ ਰਾਗਾਂ ਤੋਂ
ਡਿਊਟੀ ਪੱਕੀ ਕਰਨ ਵਾਸਤੇ ਤਾਂ ਸੌਖਾ ਹੀ ਹੈ ਕੰਮ ਫਿਰ।
ਕਹਿਣ ਦਾ ਮਤਲਬ ਤਾਂ ਇਹ
ਸਾਨੂੰ ਐ ਨਹੀਂ ਸੀ ਨਾ ਡਰ, ਪਰ ਸਾਡਾ ਮੇਰਾ ਮਨ ਨਹੀਂ ਸੀਗਾ, ਸਾਨੂੰ ਐ ਸੀਗਾ ਸ਼ਾਇਦ ਵੀ ਕਿਤੇ ਰਿਪੋਰਟ ਉਸ ਤਰੀਕੇ ਨਾਲ ਨਾ ਭੇਜ ਦੇਣ, ਕਿਉਂਕਿ ਸਾਡੀ ਉਸ ਤੋਂ ਬਾਅਦ ਜਿਹੜੇ ਸਾਡੇ ਸਰਟੀਫਿਕੇਟ ਜਾਂ ਕੁਛ ਸਾਡੇ ਨੰਬਰ ਜੁੜਨੇ ਸੀਗੇ ਕਰੈਕਟਰ ਦੇ ਕਹਿ ਲਓ ਜਾਂ ਸੰਗਤ ਚ ਵਿਚਰਨ ਦੇ, ਕੀਰਤਨ ਕਿਵੇਂ ਦਾ ਲੱਗਿਆ ਇਹਨਾਂ ਨੂੰ, ਜਾਂ ਉਹ ਸਾਰੀ ਚੀਜ਼ਾਂ।
ਹਾਂ। ਹਾਂ। ਹੂੰ। ਹੂੰ। ਹੂੰ।
ਹੂੰ, ਬਿਲਕੁਲ।
ਫਿਰ ਉਸ ਤੋਂ ਬਾਅਦ ਅਸੀਂ ਜਿਵੇਂ ਐਂ ਕਹਿ ਲਓ ਵੀ ਸੰਗਤ ਨੂੰ ਖੁਸ਼ ਕਰਨ ਵਾਸਤੇ ਹੀ ਕੀਰਤਨ ਕਰਨ ਲੱਗ ਗਏ, ਕਿਤੇ ਨਾ ਕਿਤੇ ਵਿੱਚ ਰਾਗ ਪੜ੍ਹ ਦਿੱਤਾ, ਤੇ ਨਹੀਂ ਤਾਂ ਫਿਰ ਉਵੇਂ ਫਿਰ ਬੜਾ ਚਿਰ ਸੰਗਤ ਨੂੰ ਖੁਸ਼ ਕੀਤਾ।
ਹੂੰ।
ਇੱਕ ਦਿਨ ਬੈਠੇ ਸੀ ਤੇ SinghNaad ਜਦੋਂ ਅਸੀਂ ਸੁਣਿਆ, ਕੁਦਰਤੀ ਚਲੋ ਆ ਗਿਆ ਸਾਹਮਣੇ, ਤੇ ਉਦੋਂ ਫਿਰ ਚਿਣਗ ਲੱਗੀ।
<laughs> ਹਾਂ।
ਵੈਸੇ ਪਹਿਲਾਂ ਵੀ ਸੀ ਅੰਦਰੋਂ ਨਾ ਕਿਤੇ ਨਾ ਕਿਤੇ ਬੈਠੇ ਇੱਕ ਐਵੇਂ ਮੰਨ ਲਓ ਵੀ ਸਲ ਜਿਹਾ ਵੱਜਦਾ ਰਹਿੰਦਾ ਸੀ, ਐਂ ਦਰਦ ਜਿਹਾ ਸੀ ਵੀ ਨਹੀਂ ਗੁਰੂ ਪਾਤਸ਼ਾਹ ਕਿਵੇਂ ਸਾਨੂੰ ਪ੍ਰਵਾਨ ਕਰਨਗੇ, ਕਿਉਂਕਿ ਪਤਾ ਸੀ ਨਾ ਜਾਣ ਬੁੱਝ ਕੇ ਗਲਤੀ ਕਰ ਰਹੇ ਸੀ ਅਸੀਂ।
ਹੂੰ।
ਅਸਲ ਦੇ ਵਿੱਚ ਲੋਕਡਾਊਨ ਦੇ ਵਿੱਚ ਕੀ ਹੋਇਆ ਕਿ SinghNaad ਚੈਨਲ ਨਵਾਂ ਨਵਾਂ ਚਾਲੂ ਕੀਤਾ ਸੀ ਰੇਡੀਓ ਤੋਂ।
ਹਾਂ, ਬਿਲਕੁਲ।
ਤਾਂ ਉਹ ਅਸੀਂ ਸੁਣਨਾ ਸ਼ੁਰੂ ਕੀਤਾ, ਸੁਣਦੇ ਤਾਂ ਰੇਡੀਓ ਪਹਿਲਾਂ ਸ਼ੁਰੂ ਤੋਂ ਸੀਗੇ, ਪਰ ਫਿਰ ਵਰਚੁਅਲੀ ਆ ਗਿਆ ਨਾ ਵੀਡੀਓ ਦੇ ਰੂਪ 'ਚ, ਤਾਂ ਜ਼ਿਆਦਾ ਐਨਗੇਜਮੈਂਟ ਲੱਗੀ, ਮਤਲਬ ਜ਼ਿਆਦਾ ਐਨਗੇਜਿੰਗ ਲੱਗਿਆ ਉਦੋਂ।
ਹੂੰ, ਬਿਲਕੁਲ। ਹਾਂ।
ਤਾਂ ਉਦੋਂ ਇਹਨਾਂ ਨੇ ਅਲੱਗ-ਅਲੱਗ ਸੀਰੀਜ਼ ਚਲਾਈਆਂ ਸੀ, ਜਿਵੇਂ ਹਫ਼ਤੇ 'ਚ ਇੱਕ ਪ੍ਰੋਗਰਾਮ ਭਾਈ ਪੰਥਪ੍ਰੀਤ ਸਿੰਘ ਨਾਲ ਹੁੰਦਾ ਸੀ, ਫਿਰ ਗੁਰਤੇਜ ਸਿੰਘ ਜੀ ਹੁੰਦੇ ਸੀ।
ਹੂੰ।
ਉਸੇ ਤਰ੍ਹਾਂ ਇੱਕ ਇਹਨਾਂ ਨੇ ਗੁਰਬਾਣੀ ਕੀਰਤਨ ਦੇ ਸੰਬੰਧ ਦੇ ਵਿੱਚ ਪ੍ਰੋਗਰਾਮ ਭਾਈ ਨਵਜੋਤ ਸਿੰਘ ਹਰੀਕੇ ਵਾਲਿਆਂ ਨਾਲ ਸ਼ੁਰੂ ਕੀਤਾ ਸੀ।
ਬਿਲਕੁਲ।
ਉਹ ਸ਼ੁਰੂ 'ਚ ਮੈਂ ਸੁਣੇ ਤੇ ਸੁਣ ਕੇ ਬਾਬਾ ਜੀ ਸਾਡੇ ਕੋਲ ਆਇਆਂ ਨੂੰ ਉਦੋਂ 3-4 ਸਾਲ ਹੋ ਗਏ ਸੀਗੇ ਸੇਵਾ ਤੇ ਆਪਣੇ ਪਿੰਡ ਵਿਖੇ, ਤੇ ਇਹ ਕੀਰਤਨ ਕਰਦੇ ਸੀ।
ਹੂੰ।
ਤੇ ਮੈਨੂੰ ਉਹ ਗੱਲ, ਕਿਉਂਕਿ ਜਿਹੜੀ ਸਹੀ ਗੱਲ ਹੈ ਉਹ ਨਿਊਟਰਲ ਬੰਦੇ ਨੂੰ ਤਾਂ ਸਮਝ ਆ ਹੀ ਜਾਣੀ ਹੈ।
ਹੂੰ।
ਆਪਾਂ ਕਿਸੇ ਦੇ ਭਗਤ ਤੇ ਹੈ ਨਹੀਂ, ਕਿਸੇ ਰਾਗੀ ਦੇ ਵੀ, ਜੇ ਆਪਾਂ ਨੂੰ ਕੋਈ ਕਹੇ ਨਾ ਜੀ ਇਹ ਰਾਗੀ ਤਾਂ ਜੀ ਗੁਰੂ ਕੇ ਕੀਰਤਨੀਏ ਹਨ ਜੀ, ਇਹਨਾਂ ਨੂੰ ਮੰਦਾ ਨਾ ਬੋਲੋ, ਇਹ ਐ ਨਾ ਕਰੋ, ਉਹ ਨਾ ਕਰੋ। ਹੁਣ ਇਹ ਸਮਝ ਜਿਹੜਾ ਉਹਨਾਂ ਨੇ ਲਿਖਿਆ ਸੀ ਨਾ ਪਹਾੜੇ ਦੇ ਗਵੱਈਏ, ਉਹ ਬਿਲਕੁਲ ਠੀਕ ਲਿਖਿਆ ਸੀ। Khalsa news ਤੇ ਆਰਟੀਕਲ ਪਾਇਆ ਗਿਆ ਸੀਗਾ ਆਪਣੇ ਸੰਧੇਵਾਲ ਸਾਹਿਬ ਦਾ, ਉਹ ਠੀਕ ਹੀ ਤਾਂ ਕਹਿ ਰਹੇ ਆ ਕਿ ਇਹ ਪੈਸੇ ਲੈ ਕੇ ਗਾ ਦਿੰਦੇ ਆ, ਜਿਵੇਂ ਦਾ ਇਹਨਾਂ ਨੂੰ ਕਹਿੰਦੇ, ਇਹਨਾਂ ਨੂੰ ਗੁਰੂ ਦੇ ਸਿਧਾਂਤ ਦਾ ਕੋਈ ਪਤਾ ਹੀ ਨਹੀਂ।
ਹੂੰ। ਹੂੰ।
ਸੋ ਮੈਂ ਜਦੋਂ ਬਾਬਾ ਜੀ ਨੂੰ ਦਿਖਾਇਆ ਤੇ ਇਹਨਾਂ ਨੇ ਉਹ ਅਸੀਂ 4 ਜਾਂ 5 ਜਿੰਨੇ ਵੀ ਪ੍ਰੋਗਰਾਮ ਹੋਏ ਭਾਈ ਨਵਜੋਤ ਸਿੰਘ ਦੇ ਉਸ ਸੰਬੰਧ ਦੇ ਵਿੱਚ, ਅਸੀਂ ਸਾਰੇ, ਤੇ ਅਖੀਰ ਨੂੰ ਅਸੀਂ ਇਹ ਸਿੱਟਾ ਕੱਢਿਆ ਕਿ ਇਹ ਬਾਬਾ ਜੀ ਨੇ ਮਤਲਬ ਆਪਣਾ ਸਾਰਾ ਪਿਛਲਾ ਛੱਡ ਕੇ ਵਾਜਾ, ਉਸ ਤੋਂ ਬਾਅਦ ਮਤਲਬ ਪ੍ਰੋਗਰਾਮ ਸੁਣ ਕੇ ਵਾਜਾ ਛੱਡ ਹੀ ਦਿੱਤਾ, ਮੁੜ ਕੇ ਵਾਜੇ ਨੂੰ ਹੱਥ ਹੀ ਨਹੀਂ ਲਾਇਆ।
ਹੂੰ। ਹੂੰ।
ਸ਼ਾਮ ਨੂੰ ਅਸੀਂ ਨਵਜੋਤ ਨਾਲ ਗੱਲ ਕੀਤੀ, ਪ੍ਰੋਗਰਾਮ ਦੇ ਸਿਰਫ 2 ਪ੍ਰੋਗਰਾਮ ਸੁਣ ਕੇ ਨਵਜੋਤ ਸਿੰਘ ਉਹਨਾਂ ਨਾਲ ਗੱਲ ਕੀਤੀ ਵੀ ਸਾਨੂੰ ਤਾਊਸ ਬਣਵਾ ਦਿਓ ਜੀ।
ਹੂੰ। ਅੱਛਾ।
ਅਸੀਂ ਗੱਲ ਕਿੱਥੋਂ ਸ਼ੁਰੂ ਕਰੀਏ, ਫਿਰ ਉਹਨਾਂ ਨੇ ਕਿਹਾ ਵੀ ਤੁਹਾਨੂੰ ਤਾਊਸ ਬਣਵਾ ਦਿੰਨੇ ਆ। ਉਸ ਤੋਂ ਬਾਅਦ 2 ਮਹੀਨੇ ਲੱਗੇ ਸਾਨੂੰ ਤਾਊਸ ਬਣਵਾਉਣ ਤੇ, ਤੇ 2 ਮਹੀਨੇ ਬਾਬਾ ਜੀ ਨੇ ਬਾਜੇ ਨੂੰ ਹੱਥ ਨਹੀਂ ਲਾਇਆ ਤੇ ਕੋਈ ਪ੍ਰੋਗਰਾਮ ਨਹੀਂ ਕੀਤਾ।
ਹਾਂ। ਹੂੰ।
ਫਿਰ ਤਾਊਸ ਆਇਆ, ਲਗਭਗ 1.5 ਸਾਲ ਇਹਨਾਂ ਨੇ ਸਾਰੇ ਕੀਰਤਨ ਦੇ ਪ੍ਰੋਗਰਾਮ ਛੱਡੇ। ਜਦੋਂ ਤਾਊਸ ਤੇ ਹੁਣ ਕੀਰਤਨ ਕਰਨਾ ਹੱਥ ਚੱਲ ਪਿਆ, ਸਾਰਾ ਹੋ ਗਿਆ, ਹੁਣ ਦੁਬਾਰਾ ਕੀਰਤਨ ਕਰਨ ਲੱਗੇ ਆ। ਬਾਕੀ ਤੁਸੀਂ ਦੱਸ ਦਿਓ।
ਹੂੰ। ਬੜੀ ਵੱਡੀ ਬੜਾ ਵੱਡਾ ਮਤਲਬ ਇਹਨਾਂ ਦਾ ਇਹ ਸ਼ਲਾਘਾਯੋਗ ਜਿਹੜਾ ਕਦਮ ਸੀਗਾ, ਬੜਾ ਫੈਸਲਾ ਇਹਨਾਂ ਨੇ ਲਿਆ।
ਆਹ
ਨਹੀਂ ਤੇ ਅਗਲਾ ਕਹਿੰਦਾ ਮੈਂ ਤੇ ਸੰਗਤ ਨੂੰ ਜਿਸ ਤਰ੍ਹਾਂ ਕਹਿ ਰਹੇ ਸੀ ਕਿ ਅਸੀਂ ਫਿਰ ਇੰਨੇ ਦਿਨ ਸੰਗਤ ਨੂੰ ਖੁਸ਼ ਕੀਤਾ, ਨਹੀਂ ਤੇ ਹੁਣ ਤੱਕ ਸੰਗਤ ਨੂੰ ਫਿਰ ਖੁਸ਼ ਕਰਨ ਵਾਲਾ <laughs> ਜਿਹੜਾ ਪ੍ਰੋਗਰਾਮ ਸੀ ਉਹ ਚੱਲਦਾ ਰੱਖਣਾ ਸੀ।
ਹਾਂ,
ਬੜਾ ਜਿਗਰਾ ਚਾਹੀਦਾ ਇਹ ਇਹਨਾਂ ਦੇ ਇੱਦਾਂ ਦੇ ਫੈਸਲਿਆਂ ਵਾਸਤੇ, ਕਿਉਂਕਿ ਇਹਦੇ ਪਿੱਛੇ ਮਿਹਨਤ ਵੀ ਬੜੀ ਲੱਗਦੀ ਆ।
ਹਾਂਜੀ।
ਨਹੀਂ ਜੀ, ਬਹੁਤ ਬਿਲਕੁਲ।
ਹਾਂ।
ਅਸੀਂ ਸਾਰਾ ਕੀਰਤਨ ਮੰਨ ਲਓ ਜਿਹੜੇ ਮੇਰੇ ਕਾਲਜ ਆ ਰਹੇ ਸੀ, ਜੋ ਸੰਗਤ ਸੰਪਰਕ ਕਰ ਰਹੇ ਸੀ, ਉਹਨਾਂ ਨੂੰ ਮੈਂ ਕਿਹਾ ਮੈਂ ਨਹੀਂ ਕੀਰਤਨ ਕਰਨਾ। ਕਹਿੰਦੇ ਕਾਹਤੋਂ ਨਹੀਂ ਕਰਨਾ?
ਹੂੰ
ਮੈਂ ਕਿਹਾ ਕੀਰਤਨ ਆਉਂਦਾ ਹੀ ਨਹੀਂ ਮੈਨੂੰ।
ਹੂੰ
ਕਹਿੰਦੇ ਜੀ ਤੁਸੀਂ ਠੀਕ ਹੋ, ਵੀ ਠੀਕ ਆ ਤੁਹਾਡੀ ਸਿਹਤ?
ਹੂੰ ਹੂੰ।
ਕੁਛ ਮੇਰੇ ਨਾਲ ਦੇ ਸਾਥੀ ਕਹਿੰਦੇ ਵੀ ਇਹਨੂੰ ਕੀ ਹੋ ਗਿਆ, ਇਹਦਾ ਕੀਰਤਨ ਨੇ ਮਾਇੰਡ ਵਾਸ਼ ਕਰਤਾ, ਕੀ ਗੱਲ ਹੋ ਗਈ?
ਇਹ ਮਤਲਬ ਇੱਥੋਂ ਤੱਕ
ਕਹਿੰਦੇ ਜਿਵੇਂ ਦਾ ਤੂੰ ਕੀਰਤਨ ਕਰਦਾ ਤੇ ਅਸੀਂ ਤਾਂ ਮਤਲਬ ਵੀ ਅਰਬਾਂ ਰੁਪਈਆ ਲੁੱਟ ਲਈਏ, ਅਸੀਂ ਤਾਂ ਇੱਥੇ ਬਹਿ ਜਾ ਬਹਿ ਜਾ ਕਰਵਾ ਲਈਏ।
ਹਾਂ।
ਕਹਿੰਦੇ ਕਮਾਲ ਕਰੀ ਜਾਂਦਾ ਯਾਰ।
ਹੂੰ
ਇੱਥੋਂ ਤੱਕ ਵੀ ਇਹਨਾਂ ਨੂੰ ਪ੍ਰਭਾਵਿਤ ਕੀਤਾ ਉਹਨਾਂ ਬੰਦਿਆਂ ਨੇ ਜਿਹੜੇ ਇਹਨਾਂ ਦੇ ਨਾਲ ਪਹਿਲਾਂ ਸਾਈਡ ਤੇ ਕੀਰਤਨ ਕਰਦੇ ਰਹੇ, ਜਾਂ ਮਤਲਬ ਜਿਹੜੇ ਇਹਨਾਂ ਦੇ ਸੰਪਰਕ 'ਚ ਰਾਗੀ ਸਿੰਘ ਸੀ, ਉਹ ਕਹਿੰਦੇ ਤੂੰ ਬੱਚੇ ਨਹੀਂ ਪਾਲਣੇ ਆਪਦੇ ਤੇ ਤੇਰਾ ਘਰ ਕਿਵੇਂ ਚੱਲੂਗਾ।
ਹੂੰ
ਪਰ ਮਤਲਬ ਇਹ ਇਸ ਗੱਲ ਦੀ ਦਾਤ ਦੇਣੀ ਬਣਦੀ ਹੈ ਕਿ ਇਹਨਾਂ ਨੇ ਕਿਸੇ ਦੀ ਪਰਵਾਹ ਨਹੀਂ ਕੀਤੀ ਤੇ ਅੱਜ ਬਿਲਕੁਲ ਨਿਰਧਾਰਤ ਰਾਗਾਂ ਦੇ ਵਿੱਚ ਬਿਲਕੁਲ ਤੰਤੀ ਸਾਜ਼ਾਂ ਤੇ ਤਾਊਸ ਦੇ ਉੱਤੇ, ਚਲੋ ਆਪ ਤਾਂ ਕਰ ਹੀ ਰਹੇ ਆ, ਨਾਲ ਬੱਚਿਆਂ ਨੂੰ ਵੀ ਸਿੱਖਿਆ ਦੇ ਰਹੇ ਆ। ਸਾਡੇ ਪਿੰਡ 'ਚ।
ਹੂੰ। ਬਿਲਕੁਲ ਬਿਲਕੁਲ।
ਸਾਡੇ ਪਿੰਡ 'ਚ ਲਗਭਗ 10 ਬੱਚੇ ਹੁੰਦੇ ਆ ਜੋ ਅੱਜ ਦਿਲਰੁਬਾ ਤਾਊਸ ਵਜਾ ਲੈਂਦੇ ਆ।
ਹੂੰ। ਬਿਲਕੁਲ। ਬੜਾ ਮਤਲਬ ਇਹਨਾਂ ਦਾ ਜਿਗਰੇ ਵਾਲੀ ਗੱਲ ਆ। ਇੱਕ ਤਾਂ ਜਿਹੜਾ ਮਤਲਬ ਸੰਗਤ ਵੱਲੋਂ ਫੈਸਲਾ ਲੈਣਾ ਇਹ ਹੈ ਨਾ, ਸੰਦ ਕਿ ਮੈਂ ਓਨਾ ਚਿਰ ਮਤਲਬ ਕਰਨਾ ਹੀ ਨਹੀਂ ਹੈਗਾ ਜਾਂ ਛੱਡ ਦੇਣਾ। ਫਿਰ ਦੂਸਰੇ ਪਾਸੇ ਜਿਹੜੀ ਆਪ ਖੁਦ ਮਿਹਨਤ ਕਰਨੀ, ਤਿਆਰੀ ਕਰਨੀ, ਬੜਾ ਵੱਡਾ ਇਹਦੇ ਵਾਸਤੇ ਜਿਗਰਾ ਚਾਹੀਦਾ ਕਿ ਜਿੱਦਾਂ ਕਹਿੰਦੇ ਆ ਕਿ ਬੱਚੇ ਨਹੀਂ ਪਾਲਣੇ।
ਤੇ ਜਿਹੜੇ ਰਾਗੀ ਕਹਿੰਦੇ ਹੈ ਜੀ ਸਾਡੀ ਕਿਰਤ ਹੈ ਜੀ, ਅਸੀਂ ਤਾਂ ਜੀ ਘਰ ਵੀ ਚਲਾਉਣਾ, ਬੱਚੇ ਵੀ ਪਾਲਣੇ ਆ ਜੀ, ਉਹਨਾਂ ਵਾਸਤੇ ਬੜਾ ਵੱਡਾ ਐਗਜ਼ੈਂਪਲ ਹੈ ਕਿ ਇਹਨਾਂ ਦੇ ਬੱਚੇ ਨਹੀਂ ਸੀਗੇ, ਕਿ ਇਹਨਾਂ ਨੇ ਘਰ ਨਹੀਂ ਸੀ ਚਲਾਉਣਾ, ਕਿ ਇਹਨਾਂ ਮਤਲਬ ਸਾਰੀਆਂ ਚੀਜ਼ਾਂ ਇਹਨਾਂ ਨੂੰ ਵੀ ਤਾਂ ਫੇਸ ਕੀਤੀਆਂ ਨਾ ਇਹਨਾਂ ਨੇ ਵੀ, ਪਰ ਗੁਰੂ ਦੇ ਨਾਲ ਵੀ ਤਾਂ ਸਾਡਾ ਕੋਈ ਕੀਤਾ ਹੋਇਆ ਵਾਅਦਾ ਹੈ ਨਾ।
ਹਾਂ। ਹਾਂ। ਹੂੰ। ਬਿਲਕੁਲ ਬਿਲਕੁਲ ਬਿਲਕੁਲ। ਹਾਂ, ਸਭ ਤੋਂ ਵੱਡੀ ਗੱਲ ਤਾਂ ਦੇਖੋ ਉਹੀ ਹੁੰਦੀ ਹੈ ਨਾ, ਜੋ ਤੁਹਾਡੀ ਗੁਰੂ ਨਾਲ ਕਮਿਟਮੈਂਟ ਆ, ਤੁਸੀਂ ਗੁਰੂ ਨੂੰ ਮਤਲਬ ਕਿੱਥੇ ਕੁ ਰੱਖਦੇ ਹੋ, ਹਨਾ, ਕਿਸ ਲੈਵਲ ਦੇ ਉੱਤੇ ਰੱਖਦੇ ਹੋ ਕਿ ਤੁਸੀਂ ਜਿਹੜੇ ਤੁਹਾਡੇ ਫੈਸਲੇ ਤੁਸੀਂ ਲੈਂਦੇ ਹੋ।
ਜੀ।
ਜਿਸ ਤਰ੍ਹਾਂ ਕੱਲ੍ਹ ਮੈਂ ਭਾਈ ਨਵਜੋਤ ਸਿੰਘ ਉਹਨਾਂ ਨਾਲ ਹੀ ਗੱਲ ਕਰ ਰਿਹਾ ਸੀ ਕਿ ਜਿਹੜੇ ਵੀ ਜੇ ਤੁਹਾਡੇ ਅੰਦਰ ਵੀ ਤੁਸੀਂ ਗੁਰੂ ਦੇ ਫੈਸਲਿਆਂ ਨੂੰ ਹਨਾ ਵੀ ਤੁਸੀਂ ਚੁਣੌਤੀ ਦੇ ਸਕਦੇ ਹੋ, ਫਿਰ ਤਾਂ ਤੁਹਾਨੂੰ ਕੁਛ ਕਿਹਾ ਹੀ ਨਹੀਂ ਜਾ ਸਕਦਾ। ਮਤਲਬ ਤੁਸੀਂ ਐਡੇ ਵੱਡੇ ਹੋ ਗਏ ਹੋ ਕਿ ਤੁਸੀਂ ਹਾਂ ਗੁਰੂ ਦੇ ਫੈਸਲਿਆਂ ਨੂੰ ਰੱਦ ਕਰ ਸਕਦੇ ਹੋ ਜਾਂ ਗੁਰੂ ਦੀ ਗੱਲ ਨੂੰ ਸਾਈਡ ਕਰਕੇ ਆਪਣੀ ਲਾਗੂ ਕਰਾ ਸਕਦੇ ਹੋ ਵੀ ਨਹੀਂ ਅਸੀਂ ਤਾਂ ਇੱਦਾਂ ਹੀ ਕਰਾਂਗੇ।
ਮੈਂ ਤਾਂ ਤੁਹਾਨੂੰ
ਬਿਲਕੁਲ।
ਅੱਜ ਮੈਂ ਜਿਹੜੇ ਕੀਰਤਨਕਾਰ ਵੀਰ ਹੈ, ਜਿਨ੍ਹਾਂ ਨੂੰ ਪਰਿਵਾਰ ਦਾ ਫਿਕਰ ਹੈ ਜਾਂ ਬੱਚਿਆਂ ਦਾ ਫਿਕਰ ਹੈ, ਉਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਆਪਾਂ ਆਪਣਾ ਜਨਮ ਇੱਕ ਵਾਰੀ ਮਿਲਿਆ, ਆਪਾਂ ਇਕੱਲੇ ਬੱਚਿਆਂ ਵਾਸਤੇ ਨਹੀਂ ਜਿਉਂਦੇ, ਸਾਨੂੰ ਗੁਰੂ ਵਾਸਤੇ ਜਿਉਣਾ।
ਹੂੰ। ਬਿਲਕੁਲ।
ਬੱਚੇ ਤੇ ਪਰਿਪੂਰਨ ਪਰਮਾਤਮਾ ਨੇ ਪਾਲ ਹੀ ਦੇਣੇ, ਯਤੀਮਾਂ ਦੇ ਵੀ ਪਲ ਜਾਂਦੇ ਹੁੰਦੇ ਆ। ਬਾਕੀ ਜਿੰਨਾ ਟਾਈਮ ਸਾਨੂੰ ਹੁਣ ਕੀਰਤਨ ਕਰਦਿਆਂ ਨੂੰ ਹੋ ਗਿਆ, ਜਿੰਨਾ ਕੁ ਗੁਰੂ ਪਾਤਸ਼ਾਹ ਨੇ ਹੁਣ ਤੱਕ ਝੋਲੀ ਦਾਤ ਪਾਈ ਹੈ। ਮੈਂ ਇੱਕ ਹੋਰ ਮੇਰੇ ਅੰਦਰ ਦੀ ਗੱਲ ਦੱਸਦਾ, ਜਦੋਂ ਮੈਂ ਗੁਰੂ ਪਾਤਸ਼ਾਹ ਦੇ ਕੋਲੇ ਅਰਦਾਸ ਕਰਦਾ ਨਾ, ਜਦੋਂ ਵੀ ਜਾਂਦਾ ਤੇ ਜਦੋਂ ਮੈਂ ਪਾਤਸ਼ਾਹ ਨੂੰ ਬੇਨਤੀ ਕਰਦਾ, ਰੱਬ ਜੀ ਵੀ ਦਰੋਂ ਘਰੋਂ ਗੁਰੂ ਸਿੱਖੀ ਜੀਵਨ ਨਾਮਦਾਨ ਦੀ ਦਾਤ ਦਿਓ, ਨਾਲ ਮੇਰਾ ਸ਼ਬਦ ਹੁੰਦਾ ਕਿ ਪਾਤਸ਼ਾਹ ਕੀਰਤਨ ਦੀ ਦਾਤ ਝੋਲੀ ਪਾਓ।
ਹੂੰ
ਤੇ ਅੱਗੋਂ ਪ੍ਰਸ਼ਨ ਆਉਂਦਾ ਗੁਰੂ ਸਾਹਿਬ ਜੀ ਵੱਲੋਂ, ਉੱਤਰ ਆਉਂਦਾ ਕਿ ਪਿਆਰੇ ਜੀ ਰਿਆਜ਼ ਜਿੰਨਾ ਤੁਸੀਂ ਕਰ ਰਹੇ ਹੋ ਓਨਾ ਕੁ ਤਾਂ ਰਸ ਮੈਂ ਪਾ ਹੀ ਜਾਂਦਾ।
ਹੂੰ ਹੂੰ।
ਤੇ ਹਾਂ, ਮੰਨ ਲਓ ਵੀ ਇਹ ਰਿਆਜ਼ ਕਰਨ ਜਾਂ ਉਹ ਇਹ ਉਧਰ ਨੂੰ ਆਉਣ ਤੇ ਗੁਰੂ ਪਾਤਸ਼ਾਹ ਜੀ ਦਾਤ ਦਿੰਦੇ ਆ। ਐਸਾ ਨਹੀਂ ਹੈ ਕਿ ਉਹ ਇਹਨਾਂ ਨੂੰ ਜਾਂ ਨਹੀਂ ਆਉਂਦਾ ਜਾਂ ਨਹੀਂ ਇਹ ਕਰ ਪਾਉਣਗੇ, ਐਸੀ ਗੱਲ ਨਹੀਂ ਗੀ, ਢਹਿੰਦੀ ਕਲਾ ਚ ਨਾ ਜਾਣ।
ਹੂੰ। ਬਿਲਕੁਲ ਬਿਲਕੁਲ।
ਪਰ ਗੱਲ ਇਹ ਹੈ ਕਿ ਅਸੀਂ ਗੁਰੂ ਨੂੰ ਸਮਰਪਿਤ ਆ ਜਾਂ ਗੁਰੂ ਦੇ ਮੁਤਾਬਕ ਕਰਨਾ ਜਾਂ ਗੁਰੂ ਵਾਸਤੇ ਕਰਨਾ। ਸੋ ਮੈਂ ਤਾਂ ਇੱਕ ਹੋਰ ਕਹਿਣਾ ਹੁੰਦਾ ਸੰਗਤ ਨੂੰ ਵੀ, ਮੰਨ ਲਓ ਮੈਨੂੰ ਕੋਈ ਇਹ ਨਹੀਂ ਕਿ ਕੋਈ ਕੀਰਤਨ ਮੇਰੇ ਤੋਂ ਕਰਾਵੇ ਤੇ ਤਾਂ ਹੀ ਮੇਰੇ ਬੱਚੇ ਪਲਣੇ ਆ ਜਾਂ ਮੈਂ ਬੱਚਿਆਂ ਵਾਸਤੇ ਕੀਰਤਨ ਕਰਨਾ, ਮੈਂ ਤੇ ਗੁਰੂ ਵਾਸਤੇ ਕਰਦਾ।
ਹੂੰ ਹੂੰ।
ਤੇ ਜੇ ਕਿਸੇ ਨੂੰ ਸੁਣਨਾ ਠੀਕ ਲੱਗਦਾ, ਜੇ ਕਿਸੇ ਨੇ ਸੁਣਨਾ, ਕਿਸੇ ਦਾ ਮਨ ਹੈ ਤੇ ਉਹਨਾਂ ਨੂੰ ਜਾ ਕੇ ਸੁਣਾ ਵੀ ਆਈਦਾ।
ਤੇ ਵੱਡੀ ਗੱਲ ਇਹ ਹੈ ਕਿ ਕੀਰਤਨ ਹੈ ਜਿਹੜਾ ਅਸੀਂ ਕਿਸੇ ਨੂੰ ਖੁਸ਼ ਕਰਨ ਵਾਸਤੇ ਸੁਣਾਉਣਾ ਵੀ ਨੀਗਾ।
ਬਿਲਕੁਲ।
ਹਾਂ
ਇਹ ਗੱਲ ਤੇ ਗੁਰੂ ਮਹਾਰਾਜ ਨੇ ਸਪਸ਼ਟ ਕੀਤੀ ਹੈ ਵੀ ਲੋਕ ਜਾਣੈ ਇਹ ਗੀਤ ਹੈ।
ਹਾਂ।
ਲੋਕਾਂ ਨੂੰ ਸ਼ਾਇਦ ਲੱਗ ਸਕਦਾ ਕਿ ਇਹ ਗੀਤ ਹੈ ਕਿਉਂਕਿ ਕਾਵਿ ਰੂਪ 'ਚ ਹੈ, ਪਰ ਇਹ ਗੀਤ ਨਹੀਂ, ਇਹ ਤੋਂ ਬ੍ਰਹਮ ਵਿਚਾਰ।
ਹੂੰ। ਬਿਲਕੁਲ।
ਇਹ ਚੰਗਾ ਲੱਗਣ ਵਾਸਤੇ ਥੋੜ੍ਹੀ ਸੁਣਾਈ ਜਾਣੀ ਹੈ ਕਿਸੇ ਨੂੰ।
ਹਾਂ।
ਹੁਣ ਜੋ ਗੁਰੂ ਨਾਨਕ ਸਾਹਿਬ ਨੇ ਸੱਜਣ ਨੂੰ ਸੁਣਾਏ ਨੇ, ਕੀ ਉਹਨੂੰ ਚੰਗਾ ਲੱਗਣ ਵਾਸਤੇ ਸੁਣਾਏ?
ਹੂੰ। <laughs> ਹੂੰ
ਚੰਗਾ ਲੱਗਣ ਵਾਸਤੇ ਸੁਣਾਉਣੇ ਹੁੰਦੇ ਤਾਂ ਕੋਈ ਭਗਤੀ ਰਸ ਦਾ ਸ਼ਬਦ ਪੜ੍ਹ ਦਿੰਦੇ ਉੱਥੇ, ਪਰ ਨਹੀਂ, ਸੱਜਣ ਦਾ ਜੀਵਨ ਬਦਲਣਾ ਸੀ, ਕਾਇਆ ਕਲਪ ਕਰਨੀ ਸੀ, ਇਸ ਕਰਕੇ ਉਸੇ ਤਰ੍ਹਾਂ ਦਾ ਬਚਨ ਸੱਜਣ ਨੂੰ ਸੁਣਾਇਆ ਗਿਆ।
ਹੂੰ ਹੂੰ। ਬਿਲਕੁਲ, ਇਹ ਕੰਨ ਰਸ ਨਹੀਂ ਹੋਣਾ ਚਾਹੀਦਾ। ਇਹ ਹੈ ਹੀ ਇਸ ਮਰਜ਼ ਦੀ ਦਵਾ ਇਹ।
ਤੰਤੀ ਸਾਜ਼ਾਂ ਦੇ ਨਾਲ ਮਿੱਠਾ ਕੀਰਤਨ ਹੁੰਦਾ, ਬੜਾ ਰਸਮਈ ਹੁੰਦਾ, ਬੜਾ ਆਨੰਦਮਈ ਹੁੰਦਾ, ਬੜਾ ਟਿਕਾਅ ਆ।
ਹਾਂ।
ਪਰ ਕੋਈ ਇਹ ਹੁਣ ਮੰਨ ਲਓ ਵੀ ਇਹ ਨਹੀਂ ਕੋਈ ਕਰਕੇ ਦੇਖੇ ਜਾਂ ਕੋਈ ਬੈਠ ਕੇ ਸੁਣ ਕੇ ਦੇਖੇ। ਇਹ ਭਗਤ ਕਬੀਰ ਸਾਹਿਬ ਜੀ ਕਹਿੰਦੇ ਆ ਨਾ, ਕਬੀਰ ਚਰਨ ਕਮਲ ਕੀ ਮੌਜ ਕੋ ਕਹੋ ਕੈਸੇ ਅਨੁਮਾਨ, ਕਹੇ ਕੋ ਸ਼ੋਭਾ ਨਹੀਂ ਦੇਖਾ ਹੀ ਪ੍ਰਵਾਨ।
ਹੂੰ ਹੂੰ ਹੂੰ
ਇਹ ਹੁਣ ਇਹ ਕਹੀ ਜਾਣਗੇ ਜਾਂ ਇਹ ਕਹਿਣਗੇ ਸਾਨੂੰ ਨਹੀਂ ਆਉਂਦਾ ਜਾਂ ਲੋਕ ਨਹੀਂ ਪਸੰਦ ਕਰਨਗੇ। ਮੇਰੇ ਕੋਲ ਇੱਕ ਵੀ ਐਸੀ ਸੰਗਤ ਨਹੀਂ ਜਦੋਂ ਦਾ ਮੈਂ ਕੀਰਤਨ ਦੁਬਾਰੇ ਆਰੰਭ ਕੀਤਾ ਵੀ ਉਹ ਕਹਿਣ ਕਿ ਇਹ ਕੀਰਤਨ ਸਾਨੂੰ ਪਸੰਦ ਨਹੀਂ ਲੱਗਿਆ ਜਾਂ ਇਹ ਕੀਰਤਨ 'ਚ ਸਾਡਾ ਮਨ ਨਹੀਂ ਲੱਗਿਆ।
ਹੂੰ
ਅਸਲ ਦੇ ਵਿੱਚ ਜਦੋਂ ਆਮ ਸੰਗਤ ਨੂੰ ਪਤਾ ਲੱਗਦਾ ਹੈ ਨਾ ਕਿ ਇਹ ਗੁਰੂ ਕੇ ਦਿੱਤੇ ਸਾਜ਼ ਹੈ, ਗੁਰੂ ਕਾ ਦਿੱਤਾ ਰਾਗ ਹੈ, ਸੰਗਤ ਕਦੇ ਵੀ ਇਹ ਨਹੀਂ ਕਹਿੰਦੀ ਕਿ ਅਸੀਂ ਨਹੀਂ ਸੁਣਾਂਗੇ।
ਹੂੰ। ਬਿਲਕੁਲ।
ਇਹ ਜਿਹੜਾ ਹਊਆ ਵੀ ਪਾਇਆ ਗਿਆ ਹੈ ਨਾ, ਇਹ ਹਊਆ ਕਿ ਸੰਗਤ ਨਹੀਂ ਸੁਣਦੀ ਜੀ, ਸੰਗਤ ਨਹੀਂ ਸੁਣਦੀ, ਇਹ ਵੀ ਉਹਨਾਂ ਰਾਗੀ ਵੀਰਾਂ ਨੇ ਤਿਆਰ ਕੀਤਾ ਜੋ ਫਿਲਮੀ ਧੁਨਾਂ ਤੇ ਗਾਉਂਦੇ ਆ।
ਹੂੰ। ਹਾਂ, ਬਿਲਕੁਲ।
ਇਹ ਡਰ ਰਾਗੀਆਂ ਨੇ ਪਾਇਆ ਸੰਗਤ 'ਚ, ਉਹ ਨਾ ਜੀ ਤੁਹਾਡੇ ਰਾਗ ਕਿੱਥੇ ਸਮਝ ਆਉਣਾ, ਰਾਗ ਤੇ ਬੜਾ ਗੰਭੀਰ ਆ ਜੀ, ਰਾਗ ਤੇ ਬੜਾ ਕਠਿਨ ਆ ਜੀ।
ਹੂੰ
ਇਹ ਹਊਆ ਇਹਨਾਂ ਰਾਗੀਆਂ ਨੇ ਹੀ ਕ੍ਰੀਏਟ ਕੀਤਾ।
ਹੂੰ। ਬਿਲਕੁਲ। ਸੋ ਠੀਕ ਆ, ਆਪਣਾ ਟਾਈਮ ਵੀ ਤਕਰੀਬਨ ਹੋ ਹੀ ਗਿਆ। ਤੇ ਲਾਸਟ ਦੇ ਵਿੱਚ ਮੈਂ ਤੁਸੀਂ ਕਹਿਣਾ ਚਾਹੁੰਦੇ ਕੁਛ?
ਹਾਂਜੀ, ਇਹੀ ਬੇਨਤੀ ਕਰਾਂਗੇ ਕਿ ਇਹ ਜਿਹੜਾ ਮਸਲਾ ਚੱਲ ਰਿਹਾ ਹੈ ਗੁਰਬਾਣੀ ਕੀਰਤਨ ਦੇ ਸੰਬੰਧ ਦੇ ਵਿੱਚ, ਤੇ ਬਹੁਤ ਸਾਰਾ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਵਾਇਰੈਲਿਟੀ ਵੀ ਹੈ ਇਸ ਚੀਜ਼ ਨੂੰ ਲੈ ਕੇ, ਦਿੱਲੀ ਕਮੇਟੀ ਨੇ ਵੀ ਫੈਸਲਾ ਲਿਆ ਹੈ।
ਹੂੰ ਹੂੰ
ਕੁੱਲ ਮਿਲਾ ਕੇ ਸਾਰਿਆਂ ਨੂੰ ਬੇਨਤੀ ਹੈ, ਸਾਡੇ ਰਾਗੀ ਵੀਰਾਂ ਨੂੰ ਜਿਨ੍ਹਾਂ ਨੇ ਘਰ ਭਰ ਲਏ ਹੈ ਸੰਗਤ ਨੂੰ ਫਿਲਮੀ ਧੁਨਾਂ ਸੁਣਾ ਸੁਣਾ ਕੇ, ਹੁਣ ਤੁਸੀਂ ਬਹੁਤ ਧਨ ਇਕੱਠਾ ਕਰ ਲਿਆ ਭਾਈ, ਹੁਣ ਥੋੜ੍ਹਾ ਫਰਜ਼ ਗੁਰੂ ਪ੍ਰਤੀ ਵੀ ਨਿਭਾਓ, ਤਾਂ ਕਿ ਮਤਲਬ ਕੁਝ ਤੇ ਵਫਾਦਾਰੀ ਹੋਣੀ ਚਾਹੀਦੀ ਹੈ ਨਾ ਆਪਣੇ ਗੁਰੂ ਪ੍ਰਤੀ, ਆਪਣੇ ਇਸ਼ਟ ਪ੍ਰਤੀ, ਜਿਹਦੇ ਨਾਮ ਤੇ ਤੁਸੀਂ ਹੁਣ ਤੱਕ ਖਾਧਾ ਆ,
ਹਾਂ, ਬਿਲਕੁਲ। ਹੂੰ, ਬਿਲਕੁਲ।
ਹਨਾ। ਸੋ ਤੁਸੀਂ ਉਹ ਗੁਰੂ ਕੇ ਮੁਤਾਬਕ ਕੀਰਤਨ ਸੰਗਤ ਨੂੰ ਸੁਣਾਓ। ਤੇ ਦੂਜੀ ਬੇਨਤੀ ਜਿਹੜੀ ਆਪਾਂ ਪਹਿਲਾ ਵਿਸ਼ਾ ਆਪਾਂ ਗੱਲਬਾਤ ਕੀਤੀ ਹੈ ਕਿ ਬਸੰਤੀ ਰੰਗ ਵਾਲਾ ਜਿਹੜਾ, ਉਹ ਵੀ ਸੰਗਤਾਂ ਨੂੰ ਵੱਧ ਤੋਂ ਵੱਧ ਉਹਦੇ ਤੇ ਪਹਿਰਾ ਦੇਣਾ ਚਾਹੀਦਾ ਹੈ।
ਹੂੰ
ਨਾਲ ਹੀ ਮੈਂ ਬੇਨਤੀ ਕਰੂੰਗਾ ਕਿ ਬਾਬਾ ਜੀ ਵਾਲਾ ਸੈਗਮੈਂਟ ਹੈ ਜਿਹੜਾ, ਇਹ ਆਪਾਂ ਅੱਡ ਤੋਂ ਕੱਟ ਕੇ ਜ਼ਰੂਰ ਪਾਈਏ ਅਲੱਗ ਤੋਂ, ਤਾਂ ਕਿ ਉਹਨਾਂ ਸਾਡੇ ਰਾਗੀ ਵੀਰਾਂ ਤੱਕ ਪਹੁੰਚ ਸਕੇ ਜਿਹੜੇ ਬਦਲਣਾ ਚਾਹੁੰਦੇ ਆ ਪਰ ਕਿਸੇ ਨਾ ਕਿਸੇ ਭੈ ਤੋਂ ਜਾਂ ਡਰ ਤੋਂ ਨਹੀਂ ਬਦਲ ਰਹੇ।
ਹੂੰ, ਬਿਲਕੁਲ ਬਿਲਕੁਲ।
ਸੋ ਇਹ ਜਿਹੜੇ ਚੰਗੇ ਐਗਜ਼ਾਮਪਲ ਹੁੰਦੇ ਆ ਇੱਦਾਂ ਦੇ, ਉਹ ਸਾਨੂੰ ਵੱਧ ਤੋਂ ਵੱਧ ਸ਼ੇਅਰ ਕਰਨੇ ਚਾਹੀਦੇ ਆ।
ਹੂੰ,
ਸੋ ਇਹਨਾਂ ਦੀ ਸੈਗਮੈਂਟ ਜ਼ਰੂਰ ਆਪਾਂ ਅੱਡ ਤੋਂ ਪਾਵਾਂਗੇ, ਜਿਹਦੇ ਵਿੱਚ ਇਹਨਾਂ ਨੇ ਖੁਦ ਦਾ ਦੱਸਿਆ ਕਿ ਕਿਸ ਤਰ੍ਹਾਂ ਪਹਿਲਾਂ ਇਹ ਰੀਤਾਂ ਗਾਉਂਦੇ ਸੀਗੇ, ਪਰ ਜਦੋਂ ਉਹ ਕਹਿੰਦੇ ਆ ਨਾ ਵੀ ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ ਲਾਗਤ ਹੀ ਭੋਇ ਗਿਰ ਪਰਿਆ, ਵੀ ਉਹ ਚੀਜ਼ ਅੰਦਰ ਪਈ ਸੀਗੀ, ਪਰ ਉਹ ਚਲੋ ਭਾਈ ਨਵਜੋਤ ਸਿੰਘ ਦਾ ਸੁਣਿਆ ਪ੍ਰੋਗਰਾਮ ਜਾਂ ਕਿਸੇ ਤਰੀਕੇ ਨਾਲ ਇਹਨਾਂ ਨੂੰ ਪਤਾ ਲੱਗਿਆ, ਜਾਗ ਲੱਗੀ ਤੇ ਜੀਵਨ 'ਚ ਤਬਦੀਲੀ ਆ, ਹਨਾ।
ਬਿਲਕੁਲ ਜੀ। ਬਿਲਕੁਲ ਬਿਲਕੁਲ। ਹਾਂ। ਹੂੰ, ਬਿਲਕੁਲ।
ਤਾਂ ਉਹ ਜਿਹੜੇ ਮਤਲਬ ਬਦਲਣਾ ਚਾਹੁੰਦੇ ਆ ਉਹ ਬਦਲਣ, ਕਿਉਂਕਿ ਉਹ ਆਪਣੇ ਕਹਿੰਦੇ ਆ ਨਾ ਵੀ ਆਗਿਆ ਸਮਝ ਚਲੋ ਨੰਦ ਲਾਲਾ, ਪਿੱਛੇ ਜੋ ਗਲਤੀਆਂ ਮੰਨ ਕੇ ਅਸੀਂ ਅਗਾਂਹ ਸੋਹਣਾ ਸੋਹਣਾ ਜੀਵਨ ਬਣਾਈਏ।
ਪਾਛੈ ਜੋ ਬੀਤੀ ਸੋ ਬੀਤੀ। ਬਿਲਕੁਲ। ਹੂੰ
ਮੈਂ ਤੇ ਇਹੀ ਕਹਿਣਾ ਚਾਹੁੰਦਾ ਕਿ ਸਿੰਘਾਂ ਨੂੰ ਜਾਂ ਪ੍ਰਚਾਰਕਾਂ ਨੂੰ ਵੀ ਜੋ ਗੁਰ ਕਹੈ ਸੋਈ ਭਲ ਮਾਨੋ।
ਹੂੰ।
ਸਿੱਖ ਪੂਜਣ ਸਭ ਆਵੈ ਸਭ ਗਾਵੈ ਹਰ ਹਰ ਉੱਤਮ ਬਾਣੀ, ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ। ਜੋ ਸਤਿਗੁਰ ਕੀ ਆਗਿਆ ਸਤ ਸਤ ਕਰਮਾਨੀ।
ਸਤ ਸਤ ਕਰਮਾਨੀ, ਬਿਲਕੁਲ।
ਗੁਰੂ ਦੀ ਆਗਿਆ ਅਨੁਸਾਰ ਕਰੋ, ਕਿਸੇ ਨੂੰ ਠੀਕ ਲੱਗੇ ਜਾਂ ਨਾ ਠੀਕ ਲੱਗੇ ਇਹ ਨਹੀਂ ਮਤਲਬ ਜ਼ਰੂਰੀ ਹੈ।
ਹੂੰ
ਬਾਕੀ ਤੁਸੀਂ ਇਹ ਕਹਿ ਨਹੀਂ ਸਕਦੇ ਕਿ ਜੋ ਗੁਰੂ ਨੇ ਸਾਨੂੰ ਸਿਧਾਂਤ ਦਿੱਤਾ ਹੈ ਉਹਦੇ ਮੁਤਾਬਕ ਠੀਕ ਨਹੀਂ ਲੱਗੂਗਾ।
ਹੂੰ
ਸੋ ਇਹ ਤਾਂ ਕੱਚੀ ਗੱਲ ਹੈ। ਸਾਰਿਆਂ ਤੋਂ ਵੱਡਾ ਜਿਹੜਾ ਸਾਨੂੰ ਵਿਸ਼ਵਾਸ ਆ ਜਾਣਾ ਚਾਹੀਦਾ ਵੀ ਜਦੋਂ ਗੁਰੂ ਪਾਤਸ਼ਾਹ ਦੇ ਅੰਦਰ ਰਾਗ ਦਾ ਨਾਮ ਦਿੱਤਾ ਗਿਆ ਉਹਦਾ ਹੋਰ ਕੀ ਮਤਲਬ ਹੈ। ਚਲੋ ਐਂ ਸਮਝਾ ਦੇਣੇ ਰਾਗੀ ਸਿੰਘ,
ਹੂੰ, ਬਿਲਕੁਲ।
ਮੈਂ ਵੀ ਇਹਨਾਂ ਦਾ ਭਰਾ ਹੀ ਹਾਂ, ਪਰ ਇਹਨਾਂ ਦੀ ਆਪਦੀ ਇਹ ਕਮੀ ਹੈ ਕਹਿ ਲਓ ਜਾਂ ਇਹਨਾਂ ਦੀ ਇਹ ਨਲਾਇਕੀ ਹੈ, ਇਹ ਮੈਂ ਸ਼ਬਦ ਤਾਂ ਵਰਤ ਰਿਹਾ ਕਿਉਂਕਿ ਇਹ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਲਿਖੇ ਹੋਏ ਸਿਧਾਂਤ ਨੂੰ ਵੀ ਨਹੀਂ ਮੰਨ ਰਹੇ।
ਬਿਲਕੁਲ ਜੀ, ਬਿਲਕੁਲ। ਹੂੰ
ਉੱਪਰੋਂ ਕਹਿ ਰਹੇ ਕਿ ਅਸੀਂ ਗੁਰੂ ਕੇ ਕੀਰਤਨੀਏ ਆ, ਇਹਨਾਂ ਨੂੰ ਇਹ ਲਫ਼ਜ਼ ਵੀ ਹਟਾ ਦੇਣਾ ਚਾਹੀਦਾ ਵੀ ਅਸੀਂ ਗੁਰੂ ਘਰ ਦੇ ਜਾਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਕੀਰਤਨੀਏ ਆ।
ਸਭ ਤੋਂ ਜਿਹੜਾ ਪ੍ਰੂਫ ਵੱਡਾ ਹੁੰਦਾ ਉਹ ਲਿਖਤ ਡਾਕੂਮੈਂਟ ਨੂੰ ਮੰਨਿਆ ਜਾਂਦਾ ਹੈ।
ਹੂੰ
ਮਤਲਬ ਜੇ ਕਿਸੇ ਨੇ ਸਾਬਤ ਕਰਨਾ ਨਾ ਵੀ ਫਲਾਨਾ ਬੰਦਾ ਮੇਰਾ ਪਿਓ ਹੈ, ਤਾਂ ਵੀ ਉਹ ਇੱਕ ਪੰਨੇ ਤੇ ਲਿਖ ਕੇ ਦਿੰਦੇ, ਟੈਸਟ ਕਰਕੇ DNA report ਕਹਿੰਦੇ ਆ ਜਿਹਨੂੰ ਆਪਾਂ।
ਹੂੰ, ਬਿਲਕੁਲ।
ਸੋ ਇਹ ਤਾਂ ਸੱਚੇ ਪਾਤਸ਼ਾਹ ਨੇ ਖੁਦ ਲਿਖਿਆ ਹੈ, ਆਸਾ ਮਹੱਲਾ ਪਹਿਲਾ, ਗੌੜੀ ਮਹੱਲਾ ਪੰਜਵਾਂ, ਇਹਦੇ ਵਿੱਚ ਤੇ ਕੋਈ ਸ਼ੱਕ ਰਹਿਣਾ ਹੀ ਨਹੀਂ ਚਾਹੀਦਾ,
ਹੂੰ, ਬਿਲਕੁਲ ਜੀ, ਬਿਲਕੁਲ।
ਹਨਾ। ਤੇ ਕੁਝ ਰੋਜ਼ ਪਹਿਲਾਂ ਬਾਬਾ ਜੀ ਸੰਥਿਆ ਕਰਵਾ ਰਹੇ ਸੀਗੇ ਆਪਣੇ ਪਿੰਡ ਗੁਰਦੁਆਰਾ ਸਾਹਿਬ, ਇੱਕ ਬੱਚੀ 22 ਵਾਰਾਂ ਦੀ ਪੋਥੀ ਦੀ ਸੰਥਿਆ ਚੱਲ ਰਹੀ ਸੀ ਉਹਦੀ, ਤੇ ਉਹਦੇ ਵਿੱਚ ਵਾਰ ਤੋਂ ਪਹਿਲਾਂ ਜਦੋਂ ਉੱਤੇ ਬੱਚੀ ਨੇ ਪੜ੍ਹਿਆ ਕਿ ਉੱਪਰ ਲਿਖਿਆ ਟੁੰਡੇ ਅਸਰਾਜੇ ਕੀ ਧੁਨੀ,
ਹੂੰ ਹੂੰ ਹੂੰ
ਤਾਂ ਉਹਨੇ ਬਾਬਾ ਜੀ ਨੂੰ ਸਵਾਲ ਕੀਤਾ, ਕਹਿੰਦੀ ਬਾਬਾ ਜੀ ਟੁੰਡੇ ਅਸਰਾਜੇ ਕੀ ਧੁਨੀ ਭਲਾ ਕੀ ਹੁੰਦੀ ਹੈ?
ਹੂੰ।
ਤਾਂ ਬਾਬਾ ਜੀ ਦੱਸਿਆ ਵੀ ਗੁਰੂ ਮਹਾਰਾਜ ਨੇ ਹੁਕਮ ਕੀਤਾ ਵੀ ਆਸਾ ਕੀ ਵਾਰ ਟੁੰਡੇ ਅਸਰਾਜੇ ਦੀ ਧੁਨੀ ਚ ਗਾਉਣੀ ਹੈ।
ਹੂੰ।
ਬੱਚੀ ਦਾ ਅਗਲਾ ਸਵਾਲ ਸੀ, ਬਾਬਾ ਜੀ ਤੁਸੀਂ ਕੀਰਤਨ ਕਰਦੇ ਆ, ਤੁਹਾਨੂੰ ਟੁੰਡੇ ਅਸਰਾਜੇ ਦੀ ਧੁਨੀ ਆਉਂਦੀ ਹੈ?
ਹੂੰ।
ਬਾਬਾ ਜੀ ਕਹਿੰਦੇ ਮੈਂ ਇੰਨੀ ਡੂੰਘੀ ਸੋਚ ਚ ਪੈ ਗਿਆ ਵੀ ਇਹਦਾ ਸਵਾਲ ਹੈ ਜਿਹੜਾ ਮਤਲਬ ਕੌਮ ਦਾ ਕੋਈ ਰਾਗੀ ਐਸਾ ਨਹੀਂ ਜਿਹੜਾ ਇਸ ਬੱਚੀ ਦੇ ਸਵਾਲ ਦਾ ਹੱਲ ਕਰ ਦੇਵੇ।
ਹੂੰ।
ਪਿਛਲੇ ਤੋਂ ਤਾਂ ਦਰਬਾਰ ਸਾਹਿਬ ਦੇ ਵਿੱਚ ਟੁੰਡੇ ਅਸਰਾਜੇ ਦੀ ਧੁਨੀ ਨਹੀਂ ਗਾਈ ਕਿਸੇ ਨੇ।
ਬਿਲਕੁਲ।
ਤੇ ਐਸੀਆਂ 9 ਧੁਨੀਆਂ ਗੁਰੂ ਗ੍ਰੰਥ ਸਾਹਿਬ ਚ ਦਰਜ ਨੇ, ਚੰਦਰਹਾ ਬਿਰਹੜਾ ਕੀ ਧੁਨੀ, ਲਲਿਤ ਮਹਿਲੀਮਾ ਕੀ ਧੁਨੀ, ਮਤਲਬ ਕਿੰਨੀਆਂ ਧੁਨੀਆਂ, 9 ਧੁਨੀਆਂ ਨੇ ਕੁੱਲ ਮਿਲਾ ਕੇ, ਤੇ ਰਾਗੀ ਇੱਕ ਵੀ ਸੁਣਾ ਦੇਣ ਜੀ।
ਹੂੰ। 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 ਬਿਲਕੁਲ।
ਫਿਰ ਮੈਨੂੰ ਬੱਚੀ ਕਹਿੰਦੀ ਕਿ ਤੁਸੀਂ ਕਾਹਦੇ ਚ ਗਾਉਂਦੇ ਆ ਜੀ ਆਸਾ ਦੀ ਵਾਰ?
ਹੂੰ।
ਮੈਂ ਕਿਹਾ ਬੇਟਾ ਜੀ ਤੇਰਾ ਸਵਾਲ ਬੜਾ ਵੱਡਾ ਹੈ, ਮੇਰੇ ਕੋਲ ਜਵਾਬ ਨਹੀਂ ਹੈ ਇਹਦਾ। ਕਹਿੰਦੀ ਫਿਰ ਤੁਸੀਂ ਦੱਸੋ ਤੇ ਸਹੀ ਕਾਹਦੇ ਚ ਗਾਉਂਦੇ ਆ? ਮੈਂ ਕਿਹਾ ਜੀ ਬੇਟਾ, ਮੈਂ ਕਿਹਾ ਮੈਂ ਆਸਾ ਰਾਗ ਦੀਆਂ ਸੁਰਾਂ ਵਰਤ ਕੇ ਇਸ ਧੁਨੀ ਨੂੰ ਗਾ ਲਓ, ਮਤਲਬ ਧੁਨੀ ਨੂੰ ਤਾਂ ਨਹੀਂ ਗਾ ਸਕਦੇ, ਇਸ ਵਾਰ ਨੂੰ ਗਾ ਲੈਂਦੇ ਅਸੀਂ।
ਹੂੰ। ਹੂੰ।
ਕਹਿੰਦੇ ਜੀ ਫਿਰ ਤੁਸੀਂ ਧੁਨੀ ਨਾਲੇ ਲਿਖਿਆ ਹੋਇਆ ਗੁਰੂ ਸਾਹਿਬ ਨੇ, ਉਹਦੇ ਮੁਤਾਬਕ ਤੁਸੀਂ ਕਾਹਤੋਂ ਨਹੀਂ ਗਾਈ? ਮੈਂ ਕਿਹਾ ਜੀ ਸਾਨੂੰ ਸਿਖਾਈ ਨਹੀਂ ਗਈ, ਸਾਡੇ ਸਿਲੇਬਸ 'ਚ ਨਹੀਂ ਆਈ।
ਹੂੰ। ਹੂੰ। ਹੂੰ।
ਤੇ ਕਹਿੰਦੇ ਜੀ ਇਹ ਫਿਰ ਦਰਬਾਰ ਸਾਹਿਬ 'ਚ ਗਾਈ ਜਾਂਦੀ ਹੈ ਜੀ?
ਹੂੰ।
ਮੈਂ ਕਿਹਾ ਨਹੀਂ ਬੇਟਾ ਜੀ, ਉੱਥੇ ਵੀ ਨਹੀਂ ਗਾਈ ਜਾਂਦੀ। ਕਹਿੰਦੇ ਫਿਰ ਇਹ ਸੰਭਾਲੀ ਕਿੱਥੇ ਸੰਭਾਲੀ ਪਈ ਹੈ ਜੀ, ਸੰਭਾਲੀ ਨਹੀਂ ਜਾ ਸਕਦੀ?
ਹੂੰ। ਹੂੰ।
ਮੈਂ ਕਿਹਾ ਜੀ ਜਾ ਸਕਦੀ ਸੀ।
ਹੂੰ।
ਕਹਿੰਦੇ ਕਿਵੇਂ? ਮੈਂ ਕਿਹਾ ਵੀ ਇਹਦੀ ਨੋਟੇਸ਼ਨ ਤਾਰੀ ਜਾ ਸਕਦੀ ਸੀ, ਇਹਦੀ ਬਣਾਈ ਜਾ ਸਕਦੀ ਸੀ, ਕਿਸੇ ਯੂਨੀਵਰਸਿਟੀਆਂ 'ਚ ਜਾਂ ਕਿਸੇ ਮੰਨ ਲਓ ਪੰਥਕ ਦਾਇਰੇ 'ਚ ਸੰਭਾਲੀ ਜਾ ਸਕਦੀ ਸੀ।
ਹੂੰ।
ਜਿਹੜੇ ਸਾਡੇ ਤੋਂ ਵੱਡੇ ਸੀ, ਸਾਡੇ ਆਗੂ ਸੀ, ਜਿਨ੍ਹਾਂ ਨੇ ਇਹ ਡਿਊਟੀਆਂ ਬਣਦੀਆਂ ਸੀ ਜਿਨ੍ਹਾਂ ਦੀਆਂ। ਉਹ ਕਹਿੰਦੀ ਫੇਰ ਹੁਣ ਇਹਦਾ ਕੀ ਕੀਤਾ ਜਾ ਸਕਦਾ?
ਬਿਲਕੁਲ। ਹੂੰ।
ਮੈਂ ਕਿਹਾ ਜੀ ਵੀ ਇਹ ਬੇਟਾ ਤਰਾਸਦੀ ਹੈ, ਬਸ ਕੋਸ਼ਿਸ਼ ਕਰਾਂਗੇ ਅਸੀਂ ਵੀ ਆਪਾਂ ਲੱਭਾਂਗੇ, ਖੋਜਾਂਗੇ ਕਿਸੇ ਨਾਲ ਸੰਪਰਕ।
ਮਤਲਬ ਇਸ ਚੀਜ਼ ਦਾ ਸਿਰਫ ਅਫਸੋਸ ਹੀ ਕੀਤਾ ਜਾ ਸਕਦਾ ਹੈ ਕਿ ਅਸੀਂ ਇਹਨਾਂ ਮਹਿੰਗੀਆਂ ਚੀਜ਼ਾਂ ਨੂੰ ਪ੍ਰੀਜ਼ਰਵ ਨਹੀਂ ਕਰ ਪਾਏ ਜੋ
ਬਿਲਕੁਲ।
9th class ਦੀ ਬੱਚੀ।
ਗੁਰੂ ਨੇ ਸਾਨੂੰ ਬਖਸ਼ੀਆਂ ਸੀ।
ਹਾਂ, ਬਿਲਕੁਲ।
ਮਤਲਬ ਕਿ 9 ਕਲਾਸ ਦੀ ਛੋਟੀ ਬੱਚੀ ਦੇ ਇੰਨੇ ਪਰਬਤ ਵਰਗੇ ਵੱਡੇ ਸਵਾਲਾਂ ਦਾ ਸਾਡੇ ਕੋਲੇ ਕੋਈ ਜਵਾਬ ਨਹੀਂ ਕਿ ਅਸੀਂ ਜੋ ਗੁਰੂ ਨੇ ਧੁਨੀਆਂ ਸਾਨੂੰ ਬਖਸ਼ੀਆਂ ਸੀ ਅਸੀਂ ਸਾਂਭ ਕੇ ਨਹੀਂ ਰੱਖ ਸਕੇ।
ਹੂੰ।
ਕੋਈ ਐਸਾ ਰਾਗੀ ਨਹੀਂ ਸਾਡੇ ਕੋਲੇ ਜਿਹੜਾ ਉਹ ਗਾ ਕੇ ਸੁਣਾ ਦੇਵੇ।
ਬਿਲਕੁਲ, ਬਿਲਕੁਲ। ਸੋ ਇਹ ਸਨ Bhai Sehajpreet Singh ਤੇ Bhai Sukhbhinder Singh ਜੀ, ਜਿਨ੍ਹਾਂ ਨੇ ਸਾਡੇ ਨਾਲ ਜਿਹੜੀ ਆ ਦੋ ਮਸਲਿਆਂ ਦੇ ਉੱਤੇ ਅਸੀਂ ਵਿਚਾਰ ਚਰਚਾ ਕੀਤੀ ਹੈ, ਇੱਕ ਕੀਰਤਨ ਦੇ ਉੱਤੇ ਤੇ ਦੂਸਰਾ ਜਿਹੜੇ ਆ ਨਿਸ਼ਾਨ ਸਾਹਿਬਾਂ ਦੇ ਰੰਗਾਂ ਦੇ ਉੱਤੇ। ਦੋਵਾਂ ਵਾਸਤੇ ਜਿਹੜੀ ਹੈ ਸੰਗਤ ਨੂੰ ਅਵੇਅਰ ਹੋਣ ਦੀ ਲੋੜ ਹੈ, ਖਾਸ ਕਰਕੇ ਜੇ ਆਪਾਂ ਨਿਸ਼ਾਨ ਸਾਹਿਬਾਂ ਦੇ ਰੰਗ ਪ੍ਰਤੀ ਕਰੀਏ, ਉਹ ਵੀ ਪਿੰਡਾਂ ਦੇ ਵਿੱਚ ਵੀ ਲੋਕਾਂ ਨੇ ਤੇ ਧਿਆਨ ਦੇਣਾ ਚਾਹੀਦਾ। ਦੂਸਰਾ ਜਿਹੜਾ ਵੱਡਾ ਮਸਲਾ ਸੀ ਗੁਰਬਾਣੀ ਵਾਲਾ, ਬੜੀ ਵੱਡੀ ਜਿਹੜੇ ਆ ਗੱਲ, ਮੈਨੂੰ ਨਹੀਂ ਲੱਗਦਾ ਕਿਸੇ ਰਾਗੀ ਨੇ ਇੱਦਾਂ ਦੀਆਂ ਗੱਲਾਂ ਕੀਤੀਆਂ ਹੋਣੀਆਂ, ਜਿੱਦਾਂ Bhai Sukhbhinder Singh ਨੇ ਦੱਸਿਆ ਕਿ ਉਹ ਚੀਜ਼ ਨੂੰ ਐਕਸੈਪਟ ਕਰਨਾ, ਆਪਣੇ ਆਪ ਨੂੰ ਮਤਲਬ ਖਤਮ ਕਰਕੇ ਅੰਦਰੋਂ ਆਪਣੀ ਹਉਮੈ ਕਰਕੇ ਹਉਮੈ ਨੂੰ ਖਤਮ ਕਰਕੇ ਮਤਲਬ ਗੁਰੂ ਦੀ ਗੱਲ ਨੂੰ ਐਕਸੈਪਟ ਕਰਨਾ ਬੜਾ ਵੱਡਾ ਜਿਗਰਾ ਚਾਹੀਦਾ, ਜਿਸ ਤਰ੍ਹਾਂ ਇਹਨਾਂ ਨੇ ਜ਼ਿਕਰ ਕੀਤਾ। ਅਤੇ ਇਹ ਇੱਕ ਜਿਹੜੀ ਹੈ ਮਿਸਾਲ ਵੀ ਨੇ ਉਹਨਾਂ ਰਾਗੀਆਂ ਵਾਸਤੇ, ਕੀਰਤਨੀਆਂ ਵਾਸਤੇ, ਜਿਹੜੇ ਕਹਿੰਦੇ ਅਸੀਂ ਆਪਣੇ ਬੱਚੇ ਪਾਲ ਲੈਣੇ ਆ ਜਾਂ ਅਸੀਂ ਜਾਂ ਸੰਗਤ ਸੁਣਨੀ ਨਹੀਂ ਹੈਗੀ, ਤਰ੍ਹਾਂ ਤਰ੍ਹਾਂ ਦੇ ਮਤਲਬ ਬਹਾਨੇ, ਜੇ ਕੰਮ ਨਹੀਂ ਕਰਨਾ ਹੋਵੇ ਤਾਂ ਬਹਾਨੇ ਮਨ ਜਿਹੜੇ ਬੜੇ ਘੜ ਲੈਂਦਾ ਹੁੰਦਾ। ਸੋ ਅਸੀਂ ਇਹਦੇ ਉੱਤੇ ਧਿਆਨ ਦਈਏ ਇਹਨਾਂ ਚੀਜ਼ਾਂ ਦੇ ਉੱਤੇ। ਜਿਵੇਂ ਹੁਣ ਸ਼ੁਰੂ ਹੋਈ ਹੈ, ਚਲੋ ਇੱਕ ਰਾਗੀ ਸੁਧਾਰ ਲਹਿਰ ਸ਼ੁਰੂ ਹੋਈ ਹੈ ਇਹ, ਅਤੇ ਇਹਦੇ ਉੱਤੇ ਵੱਧ ਤੋਂ ਵੱਧ ਜਿਹੜੇ ਆ ਰਾਗਾਂ ਦੇ ਵਿੱਚ ਕੀਰਤਨ ਕਰਦੇ ਆ ਜਾਂ ਤਾਂਤੀ ਸਾਜ਼ਾਂ ਦੇ ਨਾਲ ਕੀਰਤਨ ਕਰਦੇ ਆ, ਉਹਨਾਂ ਨੂੰ ਇਹਦੇ ਉੱਤੇ ਵੱਧ ਤੋਂ ਵੱਧ ਗੱਲਬਾਤ ਕਰਨੀ ਚਾਹੀਦੀ ਹੈ, ਪਹਿਰਾ ਦੇਣਾ ਚਾਹੀਦਾ ਤਾਂ ਕਿ ਸੰਗਤ ਤੱਕ ਆਵਾਜ਼ ਪਹੁੰਚੇ ਅਤੇ ਸੰਗਤ ਵੀ ਇਹ ਅਵੇਅਰ ਹੋਵੇ ਅਤੇ ਉਹਨਾਂ ਨੂੰ ਸਵਾਲ ਕਰੇ ਜਿਹੜੇ ਲੋਕ ਇਹਨੂੰ ਦਰਕਿਨਾਰ ਕਰਕੇ ਆਪਣੇ ਸਿਰਫ ਪੈਸਿਆਂ ਖਾਤਰ ਹੀ ਜਿਹੜੀ ਆ ਗੁਰਬਾਣੀ ਦੀ ਵਰਤੋਂ ਕਰਦੇ ਆ। ਸੋ ਬਹੁਤ ਬਹੁਤ ਧੰਨਵਾਦ ਦੋਨਾਂ ਵੀਰਾਂ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।